2 ਵੇਰੀਐਂਟ ਆ ਜੀ, 2018 ਲਾਸਟ ਦੀ ਗੱਡੀ ਆ, ਡੀਜ਼ਲ ਮਾਡਲ ਆ, ਆਟੋਮੈਟਿਕ ਵੇਰੀਐਂਟ ਆ, 22 ਇੰਚ ਅਲੋਏ ਟਾਇਰ ਲੱਗੇ ਹੋਏ ਨੇ, ਫੋਰਡ ਦੀ ਗ੍ਰਿਲ ਲੱਗੀ ਹੋਈ ਆ।
ਓਕੇ। ਠੀਕ ਆ।
ਬਹੁਤ ਸੋਹਣੀ ਕੰਡੀਸ਼ਨ ਆ ਕਾਰ ਦੀ, ਔਨ ਰਿਕਾਰਡ 85,000 ਕਿਲੋਮੀਟਰ ਚੱਲੀ ਆ। ਤੁਸੀਂ ਅੰਦਰੋਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਐ ਨਵੀਂ ਪਈ ਆ ਕਾਰ ਜਮੀ। ਗੱਲ ਕਰਾਂਗੇ ਗੱਡੀ ਦੀ ਕੀਮਤ ਦੀ ਤਾਂ ਭਾਜੀ ਕੋਈ 24,50,000 ਦੀ ਰੇਂਜ ਵਿੱਚ ਆ।
ਹਾਂ, ਨੰਬਰ, ਇਹਦਾ ਨੰਬਰ ਵੀ ਬੜਾ ਸੋਹਣਾ 4000।
ਇਹਦਾ ਨੰਬਰ ਮਤਲਬ ਕਿ ਆਪਾਂ ਯਾਰ, ਮਤਲਬ ਕਾਰ ਕੋਈ ਵੀ ਆਪਾਂ ਚੁਣ ਕੇ ਗੱਡੀ ਲੈ ਕੇ ਆਈ ਦੀ ਤੁਹਾਡੇ ਵਾਸਤੇ।
ਹਾਂ, ਮੈਂ ਕਿਹਾ ਗੱਡੀਆਂ ਮਹਿੰਗੀਆਂ ਆ, ਉਹਨਾਂ ਨੂੰ ਨੰਬਰ ਮਹਿੰਗੇ ਹੀ ਜੱਚਦੇ ਆ, ਸਵਾਦ ਨਹੀਂ ਆਉਂਦਾ ਮਹਿੰਗੇ ਨੰਬਰ ਤੋਂ ਬਿਨਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। 24 ਲੱਖ ਰੁਪਏ ਦੀ ਰੇਂਜ ਦੇ ਵਿੱਚ ਕਾਰ ਦੇ ਦਿੱਤੀ ਜਾਊਗੀ।
ਠੀਕ ਆ, 23 ਮਾਡਲ ਹੈਗਾ ਨਾ।
23 ਮਾਡਲ, ਇਹ 28 ਲੱਖ ਰੁਪਏ ਦੀ ਨਵੀਂ ਕਾਰ ਆ।
ਠੀਕ ਆ, 28 ਲੱਖ ਦੀ ਨਵੀਂ ਗੱਡੀ ਹੈ ਇਹ।
ਕੋਈ ਕਹਿੰਦੇ ਰੇਂਜ ਰੋਵਰ ਦੇ ਪਲੇਟਫਾਰਮ ਤੇ ਬਣੀ ਆ ਜੀ ਗੱਡੀ, Range Rover, mini Range Rover ਕਹਿ ਲਓ ਗੱਡੀ ਨੂੰ।
ਰੇਂਜ ਰੋਵਰ ਦੇ platform ਤੇ ਬਣੀ।
ਇਹ ਵੀ ਗੱਡੀ 2019 ਮਾਡਲ ਆ ਭਾਜੀ, ਬਹੁਤ ਸੋਹਣੇ ਰੇਟ ਦੇ ਉੱਤੇ ਦੇ ਦਾਂਗੇ, ਕੋਈ 12 ਲੱਖ 10 15,000 ਰੁਪਏ ਦੀ ਰੇਂਜ 'ਚ ਡਿਮਾਂਡ ਆ।
ਓਕੇ। ਤੇ ਆ
ਨੰਬਰ ਲੱਗਾ ਹੋਇਆ, 22 ਮਾਡਲ ਆ, ਆਟੋਮੈਟਿਕ ਆ, ਸਭ ਤੋਂ ਟੌਪ ਐਂਡ ਮਾਡਲ ਆ ਭਾਜੀ। ਆਮ ਤੌਰ ਤੇ ਕੀ ਕਹਿੰਦੇ ਨੇ ਵੀ ਆਟੋਮੈਟਿਕ ਕਾਰ ਆ ਜੀ, ਟੌਪ ਮਾਡਲ ਆ, ਐ ਨਹੀਂ, ਇਹ 'ਚ 6 ਏਅਰ ਬੈਗ ਨੇ ਭਾਜੀ, ਵੈਂਟੀਲੇਟਡ ਸੀਟਾਂ ਨੇ, ਠੰਡੀਆਂ ਗਰਮ ਹੁੰਦੀਆਂ ਨੇ।
ਓਕੇ। ਠੀਕ ਆ। ਤੇ ਹਾਂ, ਆ ਜਿਹੜਾ ਭਾਜੀ ਅੰਦਰ ਦਾ ਇੰਟੀਰੀਅਰ ਆ, ਸੀਟ ਵਗੈਰਾ ਐਕਸਟਰਾ।
ਬਿਲਕੁਲ ਭਾਜੀ, ਇਹ ਐਕਸਟਰਾ ਆਰਡੀਨਰੀ ਭਾਜੀ ਤਿਆਰ ਕਰਾਇਆ ਹੋਇਆ ਬੰਦੇ ਨੇ, ਸੈਕੰਡ ਕਾਰ ਲੁਧਿਆਣੇ ਤੋਂ।
ਠੀਕ ਆ। ਠੀਕ ਆ।
ਠੀਕ ਆ ਭਾਜੀ, ਅਲੋਏ ਵੀ ਐਕਸਟਰਾ ਆਰਡੀਨਰੀ ਪਏ ਹੋਏ ਨੇ, ਅੰਦਰੋਂ ਸਾਰਾ ਇੰਟੀਰੀਅਰ ਤਿਆਰ ਕਰਾਇਆ ਹੋਇਆ, ਡਿੱਗੀ ਤੱਕ ਦੇ ਵਿੱਚ ਭਾਜੀ ਮੈਟਿੰਗ ਹੋਈ ਹੋਈ ਆ ਗੱਡੀ ਦੇ, ਮਤਲਬ ਬਿਲਕੁਲ ਬਿਲਕੁਲ ਭਾਜੀ,
ਹਾਂ, ਵਾਰੀ ਚੈੱਕ ਕਰਾ ਦਿੰਦੇ ਆ। ਹਾਂ, ਆਹ ਦੇਖ ਲਓ ਜੀ, ਆਹ ਚੀਜ਼ ਤਿਆਰ ਹੋਈ।
ਡਿੱਗੀ ਤੱਕ ਦੇ ਵਿੱਚ ਮੈਟਿੰਗ ਬਿਲਕੁਲ ਦੇ ਰੇਟ ਦੇ ਉੱਤੇ ਸਵਿਫਟ ਦੇ ਭਾਅ ਤੇ ਆ ਜੀ। 18 ਮਾਡਲ ਸਵਿਫਟ ਦਾ ਲੋਕੀ ਰੇਟ ਮੰਗ ਲੈਂਦੇ ਆ 6-6 ਲੱਖ ਰੁਪਈਆ, ਅਸੀਂ 6 ਲੱਖ ਚ ਤੁਹਾਨੂੰ ਨੈਕਸਨ ਦੇ ਦਾਂਗੇ।
ਓਕੇ। ਹਾਂ। ਹੂੰ
ਟੌਪ ਐਂਡ ਮਾਡਲ ਆ, 6 ਏਅਰ ਬੈਗ ਵਾਲਾ, ਸੀਟਾਂ ਵੀ ਠੰਡੀਆਂ ਗਰਮ ਹੁੰਦੀਆਂ ਨੇ ਇਹਦੀਆਂ।
ਹੂੰ ਅੱਛਾ।
Petrol variant, first owner car ਆ, ਇੰਸ਼ੋਰੈਂਸ ਹੈਗੀ ਆ। ਇਹ ਗੱਡੀ ਕੋਈ 8,25,000 ਦੀ ਰੇਂਜ ਵਿੱਚ ਮਿਲ ਜੇਗੀ, 18 ਮਾਡਲ ਜੀ।
ਤੇ ਗੱਡੀ ਕਿੰਨੇ ਦੀ ਆਂਦੀ ਗੱਡੀ?
ਨਵੀਂ ਇਸ ਟਾਈਮ 21 ਲੱਖ ਰੁਪਏ ਦੀ ਕਾਰ ਆ, ਪਲੱਸ ਵੇਟਿੰਗ ਚੱਲਦੀ ਆ, ਲੱਖ ਸਵਾ ਲੱਖ ਦੇ ਉੱਪਰ ਮੋਡੀਫਿਕੇਸ਼ਨ ਹੋਈ ਹੋਈ ਆ, ਨੰਬਰ ਪਲੇਟ ਲੱਗਿਆ ਹੋਇਆ।
ਹਾਂ, ਆਪਾਂ ਸੇਵਿੰਗ ਕਰਾ। ਠੀਕ ਆ, ਨੰਬਰ ਪਲੇਟ ਲੱਗਾ 0084 ਵੀ, ਨੰਬਰ ਬੜੇ ਵਧੀਆ ਰੱਖੇ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਹਾਂ,
ਮਰੂਤੀ ਆ ਜੀ, ਲਗਜ਼ਰੀ ਕਾਰਾਂ ਦੀ ਮਰੂਤੀ ਮਰਸੀਡੀ ਆ, ਬਹੁਤ ਪੁਰਾਣੀ ਕੰਪਨੀ, 70 75 ਸਾਲ ਤੋਂ ਇੱਥੇ ਆ।
ਲਗਜ਼ਰੀ ਕਾਰਾਂ ਭਾਜੀ ਮਰਸੀਡੀਜ਼ ਬਾਰੇ ਤਾਂ ਦੱਸਣ ਦੀ ਲੋੜ ਹੀ ਨਹੀਂ ਮੈਂ ਕਹਿੰਦਾ।
ਲੋੜ ਹੀ ਨਹੀਂ ਭਾਜੀ, ਬਿਲਕੁਲ ਜਰਮਨ ਕਾਰ ਆ ਜੀ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਬਈ? ਸੁੱਖ ਨਾਲ ਗੱਡ ਖਾਨਾ ਬਹੁਤ ਖੜਾ ਆ ਤੇ ਖੜੇ ਸੀਗੇ ਸ਼ਹਿਰ ਟਾਂਡੇ ਦੇ ਵਿੱਚ, Guru Gobind Singh auto ਵਾਲਿਆਂ ਦੇ ਆਏ ਸੀ। ਗੱਡੀਆਂ ਬਹੁਤੀਆਂ ਆ, Endeavor ਵੀ ਆ, scorpio ਵੀ ਆ, ਜਿਹੜੀ ਗੱਡੀ ਕਹੋਗੇ ਉਹ ਮਿਲ ਜੂਗੀ। ਆਪਣੇ ਨਾਲ ਨੇ ਭਾਜੀ। ਭਾਜੀ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਮਹਾਰਾਜ ਕੀ ਹਾਲ ਚਾਲ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ।
ਵਧੀਆ। ਤੇ ਮੈਂ ਕਿਹਾ ਅੱਜ ਗੱਡੀਆਂ ਦਾ ਸਟਾਕ ਵਾਹਵਾ ਆ।
ਬਿਲਕੁਲ ਭਾਜੀ, ਸਟਾਕ ਪੂਰਾ ਅਪਡੇਟ ਕਰਾਵਾਂਗੇ ਤੁਹਾਡੇ ਚੈਨਲ ਦੇ ਥਰੂ।
ਓਕੇ।
ਸਾਰੀਆਂ ਗੱਡੀਆਂ ਲਾਈਨ ਲਾਈਆਂ ਹੋਈਆਂ ਤੁਹਾਡੇ ਸਾਹਮਣੇ,
ਓਕੇ, ਕਾਲੀ ਨਾਗਣੀ ਵੀ ਖੜੀਆਂ ਨਾ ਕਹਿੰਦੇ, ਦੋ ਦੋ ਖੜੀਆਂ ਆਪਣੇ ਕੋਲ।
ਕਾਲੀਆਂ ਦੋ ਦੋ ਖੜੀਆਂ ਨੇ ਭਾਜੀ, ਇਸ ਪਾਸੇ ਦੋ ਦੋ ਕਾਲੀਆਂ ਨਾਗਣੀਆਂ ਖੜੀਆਂ ਕੀਤੀਆਂ ਹੋਈਆਂ ਨੇ।
ਠੀਕ ਆ। ਤੇ ਗੱਡੀ ਆ ਗਈ ਪਹਿਲਾਂ ਵੀ ਫੋਰਡ ਵਾਲਿਆਂ ਦਾ ਜਹਾਜ਼ ਕਹਿ ਲਓ ਵੀ Endeavor ਝੋਟਾ।
ਬਿਲਕੁਲ ਭਾਜੀ, ਝੋਟਾ ਜਹਾਜ਼ ਬੜੇ ਨਾਂ ਨੇ ਭਾਜੀ ਇਸ ਗੱਡੀ ਦੇ।
ਹਾਂ।
ਇਹ 2.2 ਵੇਰੀਐਂਟ ਆ ਜੀ, 2018 ਲਾਸਟ ਦੀ ਗੱਡੀ ਆ, ਡੀਜ਼ਲ ਮਾਡਲ ਆ, ਆਟੋਮੈਟਿਕ ਵੇਰੀਐਂਟ ਆ, 22 ਇੰਚ ਅਲੋਏ ਟਾਇਰ ਲੱਗੇ ਹੋਏ ਨੇ, ਫੋਰਡ ਦੀ ਗ੍ਰਿਲ ਲੱਗੀ ਹੋਈ ਆ।
ਓਕੇ। ਠੀਕ ਆ।
ਬਹੁਤ ਸੋਹਣੀ ਕੰਡੀਸ਼ਨ ਆ ਕਾਰ ਦੀ, ਔਨ ਰਿਕਾਰਡ 85,000 ਕਿਲੋਮੀਟਰ ਚੱਲੀ ਆ। ਤੁਸੀਂ ਅੰਦਰੋਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਐ ਨਵੀਂ ਪਈ ਆ ਕਾਰ ਜਮੀ।
ਗੱਲ ਕਰਾਂਗੇ ਗੱਡੀ ਦੀ ਕੀਮਤ ਦੀ ਤਾਂ ਭਾਜੀ ਕੋਈ 24,50,000 ਦੀ ਰੇਂਜ ਵਿੱਚ ਆ, ਉਸ ਤੋਂ ਵੀ ਥੋੜਾ ਬਹੁਤਾ ਮਾਨਦਾਨ ਆਪਾਂ ਕਰਾਂਗੇ।
ਹਾਂ, ਠੀਕ ਆ। ਇਹਦੀ ਗੱਡੀ ਤੇ ਕਰਾਉਣਾ ਹੋਵੇ ਲੋਨ, ਕਿੰਨਾ ਕੁ ਲੋਨ ਹੋ ਜਾਣਾ?
ਬਿਲਕੁਲ ਭਾਜੀ, ਗੱਡੀ ਦਾ ਮੰਨ ਕੇ ਚਲੋ 4 ਤੋਂ 5 ਲੱਖ ਡਾਊਨ ਪੇਮੈਂਟ ਦੇ ਕੇ ਉੱਪਰ ਸਾਰਾ ਲੋਨ ਹੋ ਜਾਏਗਾ ਜੀ।
ਠੀਕ ਆ। ਤੇ ਹੁਣ ਆਪਣੇ ਤੋਂ ਆ ਗਈ ਬਈ, ਕਹਿ ਲਓ ਵੀ ਜੱਟਾਂ ਦੀ ਫੇਵਰਟ ਗੱਡੀ ਕਹਿ ਲਓ, ਸਕਾਰਪੀਓ।
ਬਿਲਕੁਲ ਬਿਲਕੁਲ ਭਾਜੀ, ਸਕਾਰਪੀਓ ਭਾਜੀ, ਇਹ ਹੈਗੀ ਆ ਸਕਾਰਪੀਓ ਨਿਊ ਸ਼ੇਪ ਦੇ ਵਿੱਚ ਜੀ, 2015 ਮਾਡਲ ਹੈ।
ਹੂੰ। ਓਕੇ। ਹਾਂ
ਇਹ ਗੱਡੀ ਨੂੰ ਵੀ 20 ਇੰਚ ਅਲੋਏ ਟਾਇਰ ਲੱਗੇ ਹੋਏ ਨੇ, ਚੈੱਕ ਕਰਾ ਸਕਦੇ ਹੋ ਤੁਸੀਂ।
ਹਾਂ।
ਵਧੀਆ ਕੰਡੀਸ਼ਨ ਦੀ ਕਾਰ ਆ, ਸੀਟ ਸੂਟ ਕਵਰ ਐਨ ਸਾਰਾ ਕੁਝ ਪਿਆ ਹੋਇਆ ਹੈ।
ਤੇ ਮਾਡਲ ਕਿੰਨਾ ਦੱਸਿਆ ਆਪਣੇ?
2015 ਜੀ, 2015 ਡੀਜ਼ਲ ਹੈ ਜੀ, ਗੱਡੀ ਐਨ ਨਵੀਂ ਪਈ ਆ, ਮਿਡਲ ਵਾਲਾ ਮਾਡਲ ਆ, S10 ਵਾਲੀਆਂ ਲਾਈਟਾਂ ਪਈਆਂ ਹੋਈਆਂ ਨੇ, ਸੋਹਣਾ ਨੰਬਰ ਲੱਗਾ ਹੋਇਆ 5051।
2015 ਮਾਡਲ ਆ। ਹੂੰ। ਹਾਂ। ਹੂੰ ਹੂੰ।
ਇਹ ਗੱਡੀ ਆਪਾਂ ਨੂੰ ਕੋਈ 8,65,000 ਦੀ ਰੇਂਜ ਦੇ ਵਿੱਚ ਮਿਲ ਜਾਏਗੀ ਜੀ। ਯੈਸ, ਬਿਲਕੁਲ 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 ਭਾਜੀ।
8,65,000 ਦੀ ਰੇਂਜ ਦੇ ਵਿੱਚ ਗੱਡੀ ਮਿਲ ਜੂਗੀ। ਠੀਕ ਆ। ਹੁਣ ਆਪਣੇ ਤੋਂ ਆ ਗਈ ਵੀ Tata ਦੀ ਗੱਡੀ।
ਅੱਗੇ ਜੀ Tata ਦੀ ਜੀ ਹੈਰੀਅਰ ਜੀ ਕਹਿ ਲੈਂਦੇ ਨੇ ਜੀ, ਕੋਈ ਕਹਿੰਦੇ ਰੇਂਜ ਰੋਵਰ ਦੇ ਪਲੇਟਫਾਰਮ ਤੇ ਬਣੀ ਆ ਜੀ ਗੱਡੀ, ਰੇਂਜ ਰੋਵਰ, ਮਿਨੀ ਰੇਂਜ ਰੋਵਰ ਕਹਿ ਲਓ ਗੱਡੀ ਨੂੰ।
ਹਾਂ, ਰੇਂਜ ਰੋਵਰ ਦੇ ਪਲੇਟਫਾਰਮ ਤੇ ਬਣੀ।
ਇਹ ਵੀ ਗੱਡੀ 2019 ਮਾਡਲ ਆ ਭਾਜੀ, ਬਹੁਤ ਸੋਹਣੇ ਰੇਟ ਦੇ ਉੱਤੇ ਦੇ ਦਾਂਗੇ, ਕੋਈ 12 ਲੱਖ 10-15 ਹਜ਼ਾਰ ਰੁਪਏ ਦੀ ਰੇਂਜ 'ਚ ਡਿਮਾਂਡ ਆ, ਬਾਕੀ ਲੈਸ ਹੋ ਜਾਏਗਾ।
ਓਕੇ। ਤੇ ਆ ਭਾਜੀ Tata ਦੀ ਗੱਡੀਆਂ ਤੇ ਦੇਖੋ, ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਲੋਹੇ ਦੀ,
ਲੋਹਾ ਭਾਜੀ ਬਹੁਤ ਪੂਰਾ ਭਾਰਾ ਆ, ਤੁਸੀਂ ਤਾਕੀ ਖੋਲ ਕੇ ਬੰਦ ਕਰੋਗੇ ਇੱਕ ਆਵਾਜ਼ ਵੀ ਨਹੀਂ ਆਏਗੀ।
ਮਤਲਬ ਹਾਂ,
ਤਾਕੀ ਨੂੰ ਐਵੇਂ ਬੰਦ ਕਰ ਦੋ, ਕੋਈ ਆਵਾਜ਼ ਨਹੀਂ ਐਕਸਟਰਾ ਕਿਸੇ ਚੀਜ਼ ਦੀ, ਇੰਨਾ ਭਾਰਾ ਲੋਹਾ ਲੱਗਾ ਹੋਇਆ।
ਕੋਈ ਇੰਨਾ ਭਾਰੀ ਲੱਗਾ।
ਟੌਪ ਐਂਡ ਮਾਡਲ ਆ ਭਾਜੀ, ਅੰਦਰੋਂ ਇੰਟੀਰੀਅਰ ਤੁਸੀਂ ਚੈੱਕ ਕਰ ਸਕਦੇ ਹੋ, ਸੀਟ ਕਵਰ ਕਾਲੇ ਲੱਗੇ ਹੋਏ ਨੇ ਜਮਾਂ ਹੀ, ਛੋਟਾ ਨੰਬਰ ਲੱਗਿਆ ਹੋਇਆ ਇਸ ਗੱਡੀ ਨੂੰ ਵੀ 0062 ਨੰਬਰ।
ਹਾਂ, ਠੀਕ ਆ। ਹੂੰ। ਓਕੇ। 0062 ਨੰਬਰ। ਆਪਣੀ ਜ਼ਿਆਦਾਤਰ ਗੱਡੀਆਂ ਨੂੰ VIP number ਹੀ ਪਏ ਨੇ ਹਨਾ?
ਬਿਲਕੁਲ ਭਾਜੀ, ਨਵੇਂ ਮਾਡਲ ਦੀਆਂ ਸੋਹਣੀਆਂ ਕਾਰਾਂ ਚੁਣ ਕੇ ਲਿਆਈ ਦੀਆਂ ਜੀ, ਐਵੇਂ ਨਹੀਂ ਹਰ ਤਰ੍ਹਾਂ ਦਾ ਨਹੀਂ ਸਟਾਕ ਹੁੰਦਾ, ਕੋਈ ਚੁਣਵੀਆਂ ਕਾਰਾਂ ਹੀ ਆਪਣੇ ਕੋਲ ਹੁੰਦੀਆਂ ਅਵੇਲੇਬਲ।
ਹਾਂ, ਠੀਕ ਆ। ਹੈਰੀਅਰ ਤਾਂ ਮੈਂ ਕਹਿੰਦਾ ਸਫਾਰੀ ਦੀ ਛੋਟੀ ਭੈਣ ਹੀ ਆ।
ਬਿਲਕੁਲ ਬਿਲਕੁਲ ਭਾਜੀ, ਇਹਨੂੰ ਐਡ ਕਰਕੇ ਸਫਾਰੀ ਬਣਾਇਆ ਹੋਇਆ ਬਾਅਦ ਦੇ ਵਿੱਚ।
ਤੇ ਹਾਂ, ਤੇ ਇਹਦਾ ਰੇਟ ਕਿੰਨਾ ਰੱਖਿਆ?
ਰੇਟ ਭਾਜੀ ਦੱਸਿਆ 12 ਲੱਖ 15 ਹਜ਼ਾਰ ਦੀ ਰੇਂਜ ਵਿੱਚ ਆ, ਬਾਕੀ ਮੌਕੇ ਤੇ ਬੈਠ ਕੇ ਹੋਰ ਲੈਸ ਹੋ ਜਾਏਗਾ।
ਹੁਣ ਜਿੱਦਾਂ SU segment ਦੀਆਂ ਗੱਡੀਆਂ, ਇਹਦੇ ਤੇ ਫਿਰ ਲੋਨ ਕਿੰਨਾ ਹੋ ਜਾਂਦਾ ਹੁੰਦਾ?
ਬਿਲਕੁਲ। ਲੋਨ ਮੰਨ ਕੇ ਚਲੋ ਭਾਜੀ, ਜਿਵੇਂ ਜਿੰਨਾ ਉੱਪਰਲਾ ਮਾਡਲ ਕਾਰ ਆ, ਲੱਖ 2 ਲੱਖ ਦੇ ਕੇ ਵੀ ਹੋ ਜਾਂਦਾ ਆ, ਜਿਹੜਾ ਜਿੰਨਾ ਪੁਰਾਣਾ ਮਾਡਲ ਜਾਂ ਜਿੰਨੀ ਹਾਈ ਬਜਟ ਦੇ ਵਿੱਚ ਜਾਈ ਗਏ, ਅਗਲੇ ਦੇ ਪੇਪਰ ਦੇਖ ਕੇ ਤੇ ਡਿਪੈਂਡ ਹੁੰਦਾ।
ਹਾਂ ਹਾਂ। ਓਕੇ।
ਪਰ ਆਪਣੇ ਕੋਲ ਇਹੋ ਜਿਹੇ ਬੰਦੇ ਨੇ, ਇਹੋ ਜਿਹੇ ਬੈਂਕ ਦੇ ਨਾਲ ਆਪਾਂ ਤਾਰਾਂ ਜੁੜੀਆਂ ਹੋਈਆਂ ਆ, ਕਹਿ ਸਕਦੇ ਆ ਕਿ ਬਹੁਤ ਘੱਟ ਡਾਊਨ ਪੇਮੈਂਟ ਦੇ ਉੱਤੇ ਆਪਾਂ ਗੱਡੀ ਚੁਕਵਾ ਦੇਈਦੀ ਆ।
ਹਾਂ। ਓਕੇ। ਠੀਕ ਆ। ਤੇ ਹੁਣ ਆਪਣੇ ਤੋਂ ਆ ਗਈ ਵੀ ਕਰੇਟਾ, ਨਵੀਂ ਸ਼ੇਪ ਦੀਆਂ ਦੋ ਕਰੇਟਾ।
ਕਰੇਟਾ ਭਾਜੀ ਨਵੀਂ ਸ਼ੇਪ ਦੀ, ਬਿਲਕੁਲ ਭਾਜੀ, ਬਹੁਤ ਸਪੈਸ਼ਲ ਕਰੇਟਾ ਆ ਇਹ।
ਠੀਕ ਆ।
ਇਹ ਗੱਡੀ ਇੱਕ ਵਾਰ ਲੁੱਕ ਅਰਾਊਂਡ ਕਰਵਾ ਦਿੰਨੇ ਆ।
ਹਾਂ।
ਛੋਟਾ ਨੰਬਰ ਲੱਗਾ ਹੋਇਆ, 22 ਮਾਡਲ ਆ, ਆਟੋਮੈਟਿਕ ਆ, ਸਭ ਤੋਂ ਟੌਪ ਐਂਡ ਮਾਡਲ ਆ ਭਾਜੀ।
ਹੂੰ।
ਆਮ ਤੌਰ ਤੇ ਕੀ ਕਹਿੰਦੇ ਨੇ ਵੀ ਆਟੋਮੈਟਿਕ ਕਾਰ ਆ ਜੀ, ਟੌਪ ਮਾਡਲ ਆ, ਐ ਨਹੀਂ, ਇਹ ਚ 6 ਏਅਰ ਬੈਗ ਨੇ ਭਾਜੀ, ਵੈਂਟੀਲੇਟਡ ਸੀਟਾਂ ਨੇ, ਠੰਡੀਆਂ ਗਰਮ ਹੁੰਦੀਆਂ ਨੇ।
ਓਕੇ। ਠੀਕ ਆ। ਤੇ ਹਾਂ, ਆ ਜਿਹੜਾ ਭਾਜੀ ਅੰਦਰ ਦਾ ਇੰਟੀਰੀਅਰ ਆ, ਸੀਟ ਵਗੈਰਾ ਐਕਸਟਰਾ।
ਬਿਲਕੁਲ ਭਾਜੀ, ਇਹ ਐਕਸਟਰਾ ਆਰਡੀਨਰੀ ਭਾਜੀ ਤਿਆਰ ਕਰਾਇਆ ਹੋਇਆ ਬੰਦੇ ਨੇ, ਸੈਕੰਡ ਕਾਰ ਲੁਧਿਆਣੇ ਤੋਂ।
ਠੀਕ ਆ। ਠੀਕ ਆ।
ਠੀਕ ਆ ਭਾਜੀ, ਅਲੋਏ ਵੀ ਐਕਸਟਰਾ ਆਰਡੀਨਰੀ ਪਏ ਹੋਏ ਨੇ, ਅੰਦਰੋਂ ਸਾਰਾ ਇੰਟੀਰੀਅਰ ਤਿਆਰ ਕਰਾਇਆ ਹੋਇਆ, ਡਿੱਗੀ ਤੱਕ ਦੇ ਵਿੱਚ ਭਾਜੀ ਮੈਟਿੰਗ ਹੋਈ ਹੋਈ ਆ ਗੱਡੀ ਦੇ, ਮਤਲਬ।
ਹਾਂ, ਇੱਕ ਵਾਰੀ ਚੈੱਕ ਕਰਾ ਦਿੰਦੇ ਆ।
ਬਿਲਕੁਲ ਬਿਲਕੁਲ ਭਾਜੀ,
ਹਾਂ, ਆਹ ਦੇਖ ਲਓ ਜੀ, ਆਹ ਚੀਜ਼ ਤਿਆਰ ਹੋਈ।
ਡਿੱਗੀ ਤੱਕ ਦੇ ਵਿੱਚ ਮੈਟਿੰਗ, ਬਿਲਕੁਲ ਭਾਜੀ।
ਮੈਂ ਕਹਿੰਦਾ ਜਿਹੜਾ ਗੱਡੀ ਲੈ ਕੇ ਜਾਊਗਾ ਨਾ, ਖਰਚਾ ਤਾਂ ਹੈ ਹੀ ਨਹੀਂ ਕੋਈ ਕਰਨ ਦੀ ਲੋੜ ਹੀ ਨਹੀਂ।
ਖਰਚਾ ਹੈ ਹੀ ਨਹੀਂ ਭਾਜੀ, ਟੌਪ ਐਂਡ ਮਾਡਲ, ਕੰਪਨੀ the warranty ਵਿੱਚ ਕਾਰ ਆ ਜੀ ਇਹ।
ਓਕੇ।
ਬਿਲਕੁਲ ਭਾਜੀ।
ਤੇ ਇਹਦੀ ਆਪਾਂ ਕਿੰਨੀ ਡਿਮਾਂਡ ਕਰ ਰਹੇ ਹਾਂ?
ਇਹ ਭਾਜੀ ਕੋਈ 17,50,000 ਰੁਪਏ ਦੀ ਰੇਂਜ ਦੇ ਵਿੱਚ ਗੱਡੀ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੋ ਜਾਊਗਾ ਜੀ ਬਹੁਤ।
ਹਾਂ, ਮੌਕੇ ਤੇ ਹੋ ਜੂਗਾ ਮਾਨਤਾਨ। ਠੀਕ ਆ, ਤੇ ਆਪਣੇ ਤੋਂ ਆ ਗਈ ਫਿਰ ਦੂਜੀ ਕਰੇਟਾ।
ਬਿਲਕੁਲ, ਇਹ ਬਜਟ ਦੇ ਵਿੱਚ ਕਰੇਟਾ ਆ ਜੂਗੀ ਭਾਜੀ।
ਹਾਂ, ਇੱਕ ਵਾਰੀ ਭਾਜੀ ਇਹਦਾ ਵੀ ਨੰਬਰ ਦਿਖਾਈਏ ਵੀ।
ਬਿਲਕੁਲ ਭਾਜੀ, ਇਹ ਵੀ 99 99 ਨੰਬਰ ਆ ਗੱਡੀ।
ਹਾਂ, 99 ਨੰਬਰ ਆ, VIP number ਦੀ ਗੱਡੀ ਆ ਕਰੇਟਾ ਦੇ। ਤੇ ਇਹ ਵੀ, ਹਾਂ, ਤੇ ਇਹ ਮਾਡਲ ਕਿੰਨਾ ਆ?
ਬਿਲਕੁਲ ਭਾਜੀ, ਚੁਣ ਕੇ ਕਾਰ ਲਈ ਦੀ। ਇਹ 2021 ਭਾਜੀ, ਬਜਟ ਵਿੱਚ ਕਾਫੀ ਕਾਰ ਆ ਜਾਏਗੀ। 2021 ਡੀਜ਼ਲ EX model ਆ ਜੀ ਗੱਡੀ।
ਦੇਖੋ ਭਾਜੀ, ਰੇਟ ਆਪਾਂ ਨਾ ਇਹੋ ਜਿਹੇ ਦੇਣੇ ਆ ਕਿ ਸੇਵਿੰਗ ਹੋ ਜੇ।
ਬਿਲਕੁਲ ਭਾਜੀ, ਸੇਵਿੰਗ ਹੋਊਗੀ ਇਸ ਗੱਡੀ ਵਿੱਚ ਤਾਂ ਸਿੱਧੀ ਹੋਏਗੀ।
ਓਕੇ।
16 ਲੱਖ ਪਲੱਸ ਭਾਜੀ ਕਾਰ ਪੈਂਦੀ ਹੈ, ਸਮਾਨ ਸਾਰਾ ਲੱਗਾ ਹੋਇਆ ਐਕਸਟਰਾਆਰਡਨਰੀ।
ਠੀਕ ਆ।
ਗੱਡੀ ਆਪਾਂ ਨੂੰ 12 ਲੱਖ 40 ਹਜ਼ਾਰ ਦੀ ਰੇਂਜ ਵਿੱਚ ਮਿਲ ਜਾਏਗੀ ਜੀ।
ਤੇ ਇਹ ਚੱਲੀ ਕਿੰਨੀ ਆ?
ਇਹ ਚੱਲੀ ਭਾਜੀ 70,000 ਕਿਲੋਮੀਟਰ ਚੱਲੀ ਚੱਲੀ, ਔਨ ਰਿਕਾਰਡ ਹੋਊਗੀ ਸਾਰਾ ਕੁਝ, ਸਾਰੀ ਚੀਜ਼ ਦੀ ਗਾਰੰਟੀ ਹੋਏਗੀ ਆਪਣੀ। ਅਲੋਏ ਟਾਇਰ, ਸੀਟ ਕਵਰ ਸਾਰਾ ਕੁਝ ਲੱਗਾ ਹੋਇਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕੋਈ ਕਾਰ ਤੇ ਨਿੱਕਾ ਪੈਸਾ ਲਾਉਣ ਦੀ ਲੋੜ ਨਹੀਂ।
ਹਾਂ, ਆ bumper to bumper original paint ਗੱਡੀ।
ਬੰਪਰ ਭਾਜੀ ਮਾਈਨਰ ਟੱਚਿੰਗ ਹੋਣਗੇ, ਬਾਡੀ ਪੀਸ ਦੀ ਹਰ ਚੀਜ਼ ਦੀ ਆਪਣੀ ਗਾਰੰਟੀ ਹੋਊਗੀ, ਮੇਜਰ ਲੱਗੀ ਵੱਜੀ, ਇੰਜਣ, ਹਰ ਚੀਜ਼ ਦੀ ਆਪਣੀ ਗਾਰੰਟੀ ਵੀ।
ਹਾਂ, ਠੀਕ ਆ। ਹਾਂ,
ਕੋਈ ਵੀ ਕਾਰ ਲੈਣੇ ਸਾਡੇ ਤੋਂ।
ਇਹ ਆਪਣੇ ਤੋਂ ਗੱਡੀਆਂ ਸਾਫ ਸੁਥਰੀਆਂ ਹਨਾ, ਉਹ ਮਾਈਨਰ ਜਿਹੀ ਟੱਚਿੰਗ ਤਾਂ ਹੁੰਦੀ ਰਹਿੰਦੀ ਗੱਡੀਆਂ ਚਲਾਉਣੀਆਂ ਤਾਂ।
ਬਿਲਕੁਲ ਭਾਜੀ, ਹੁੰਦੀ ਹੁੰਦੀ ਉਹ ਚੀਜ਼ ਚਲੋ ਭਾਜੀ ਨਹੀਂ ਨਾ ਕਰੇ, ਜਿੰਨਾ ਅਸੀਂ ਨਵੇਂ ਮਾਡਲ 'ਚ ਜਾਈ ਜਾਵਾਂਗੇ ਗੁਣ ਵਧੀ ਜਾਣੇ, ਜਿੰਨਾ ਪਿੱਛੇ ਨੂੰ, ਤਾਂ ਕਰਕੇ ਨਵੇਂ ਮਾਡਲ ਦਾ ਕੰਮ ਆ ਜੀ ਆਪਣਾ ਸਾਰਾ।
ਹਾਂ ਹਾਂ ਹਾਂ, ਤੇ ਹੁਣ ਆਪਣੇ ਤੋਂ ਆ ਗਈ ਗੱਡੀ ਉਹ ਵਾਲੀ ਵੀ ਕਹਿੰਦੇ ਇਹ ਗੱਡੀ ਦੇ ਫੀਚਰ ਵਾਲੇ ਆ।
ਵਾਲੇ ਭਾਜੀ ਕੀਆ ਸੈਲਟੋਸ ਭਾਜੀ ਹੈਗੀ ਆ, ਇਹ ਹੋਰ ਬਜਟ ਵਿੱਚ ਆ ਜੂਗੀ। ਇਹ 2019 ਮਾਡਲ ਗੱਡੀ ਆ ਜੀ।
ਹਾਂ। ਓਕੇ।
ਕੀਆ ਸੈਲਟੋਸ ਚੈੱਕ ਕਰ ਸਕਦੇ ਹੋ ਤੁਸੀਂ, ਸੋਹਣਾ ਰੰਗ ਆ, ਮੈਟੈਲਿਕ ਕਲਰ ਜਿਹਨੀ ਕੀਆ ਜ਼ਿਆਦਾਤਰ ਮੈਟੈਲਿਕ ਕਲਰ ਦੇ ਵਿੱਚ ਹੀ ਵਿਕੀ ਆ ਭਾਜੀ।
ਹਾਂ, ਰੰਗ ਵੀ ਸੋਹਣਾ ਉਸ ਤੋਂ। ਹਾਂ।
ਇਹਨੂੰ ਲੁੱਕ ਅਰਾਊਂਡ ਅੰਦਰੋਂ ਕਰਵਾ ਦਿੰਦੇ ਆ ਤੁਹਾਨੂੰ ਗੱਡੀ ਨੂੰ। ਇਹਨੂੰ ਵੀ ਅਲੋਏ ਲੱਗੇ ਹੋਏ ਨੇ ਗੱਡੀ ਨੂੰ।
ਓਕੇ।
ਇਹ ਗੱਡੀ ਅੰਦਰ Google Map ਵਾਲਾ ਪਲੇਅਰ, YouTube ਵਗੈਰਾ ਸਾਰਾ ਕੁਝ ਚੱਲਦਾ, ਸਟੀਅਰਿੰਗ ਕੰਟਰੋਲ A to Z ਸਾਰੇ ਫੀਚਰ ਨੇ। ਗੱਡੀ H series ਦੀ ਕਾਰ ਆ।
ਓਕੇ।
ਇਹ ਗੱਡੀ ਭਾਜੀ ਰੇਟ ਦੇ ਵਿੱਚ ਡੀਜ਼ਲ ਗੱਡੀ ਆ, ਲਗਭਗ ਕੋਈ 10,40,000 ਦੀ ਰੇਂਜ ਵਿੱਚ ਦੇ ਦਿਆਂਗੇ, ਬਾਕੀ ਬੈਠ ਕੇ ਹੋਰ ਮਾਨਤਾਨ ਕਰ ਦਿਆਂਗੇ।
ਮਤਲਬ ਕਹਿ ਲਓ ਵੀ ਪੁਰਾਣੀ ਕਰੇਟਾ ਦੇ ਰੇਟ ਤੇ ਕੀਆ ਦੀ।
ਬਿਲਕੁਲ ਭਾਜੀ, ਨਵੀਂ ਗੱਡੀ, BS6 engine ਆ ਜੀ ਇਹਦਾ।
ਹਾਂ ਹਾਂ
ਜੋ ਕਰੇਟਾ 'ਚ ਇੰਜਣ ਗੇਅਰ ਆਂਦਾ ਨਵੀਂ 'ਚ, ਉਹੀ ਇਹਦੇ ਵਿੱਚ ਆ। ਐਵਰੇਜ ਦੀ ਗੱਲ ਕਰੀਏ ਤਾਂ 22 23 ਦੀ ਐਵਰੇਜ ਈਜ਼ੀ ਦਿੰਦੀ ਆ।
ਨਾਲੇ ਉਹ ਭਾਜੀ ਇਹ ਗੱਡੀ ਦਾ ਨਾ ਸਵਾਦ ਹੀ ਬਹੁਤ ਆ, ਅੰਦਰ ਕੰਫਰਟੇਬਲ ਬਹੁਤ ਆ।
ਬਹੁਤ ਭਾਜੀ ਖੁੱਲੀ ਡੁੱਲੀ ਕਾਰ ਆ, ਸੇਫਟੀ ਵੱਲੋਂ, ਕੰਫਰਟ ਵੱਲੋਂ, ਹਰ ਚੀਜ਼ ਵੱਲੋਂ ਕੋਈ ਇਸ ਗੱਡੀ ਦਾ ਅੰਤ ਨਹੀਂ ਹੈਗਾ ਜੀ।
ਠੀਕ ਆ, ਤੇ ਹੁਣ ਆਪਣੇ ਤੋਂ ਆ ਗਈਆਂ ਦੋ ਪੁਰਾਣੀ ਸ਼ੇਪ ਦੀਆਂ ਕਰੇਟਾ ਹਨਾ।
ਇਹ ਬਜਟ ਦੇ ਵਿੱਚ ਭਾਜੀ ਕਰੇਟਾ ਗਾਂਹ ਗਾਂਹ ਹਰ ਤਰ੍ਹਾਂ ਦਾ ਬਜਟ ਰੱਖਣਾ ਪੈਂਦਾ ਆ।
ਹਾਂ।
ਇਹ ਵੀ ਗੱਡੀ ਭਾਜੀ ਹੈਗੀ ਹੈ 2015 ਮਾਡਲ ਆ।
ਠੀਕ ਆ।
ਇਹ ਗੱਡੀ ਆਪਾਂ ਨੇ SX model ਆ, 7700, ਇਹਨੂੰ ਵੀ ਨੰਬਰ ਸੋਹਣਾ ਲੱਗਾ ਹੋਇਆ।
ਨੰਬਰ ਸਾਰੇ ਗੱਡੀਆਂ ਨੂੰ ਸੋਹਣੇ ਲਵਾਏ ਹੋਏ ਨਾ ਆਪਣੇ।
ਬਿਲਕੁਲ ਭਾਜੀ, ਬਿਲਕੁਲ ਚੁਣ ਕੇ ਲਿਆਈ ਦੀ, ਤੁਹਾਨੂੰ ਦੱਸਿਆ ਅੱਗੇ ਵੀ ਚੀਜ਼। ਇਹ ਗੱਡੀ ਭਾਜੀ SX model, push button start, 15 model ਆ, 7,90,000 ਰੁਪਏ ਦੀ ਰੇਂਜ ਦੇ ਵਿੱਚ ਗੱਡੀ ਮਿਲ ਜਾਏਗੀ ਭਾਜੀ।
ਹਾਂ। ਓਕੇ। ਹਾਂ, ਇਹਦੀ ਐਵਰੇਜ ਵੀ ਬਹੁਤ ਸੋਹਣੀ ਹੈ ਨਾ ਕਰੇਟਾ।
ਸੋਹਣੀ ਆ ਭਾਜੀ, ਐਵਰੇਜ ਦੀ ਨਹੀਂ ਗੱਲ ਕੱਲੀ, ਕਰੇਟਾ ਗੱਡੀ ਹੈਵੀ ਗੱਡੀ ਆ।
ਹਾਂ ਹਾਂ
ਇਹ ਐਵੇਂ ਜਿੱਦੀ ਹਿਲਦੀਆਂ ਜਾਂ ਐਵੇਂ ਨਹੀਂ ਹੁੰਦੀਆਂ। ਕਈ ਕੰਪਨੀਆਂ ਦੇ ਕਾਰਾਂ, ਚਲੋ ਨਾਂ ਨਹੀਂ ਲੈਣਾ ਚਾਹੀਦਾ, ਕਈ ਕੰਪਨੀਆਂ ਦੇ ਕਾਰਾਂ ਸਸਤੀਆਂ ਮਿਲ ਜਾਂਦੀਆਂ ਨੇ, ਉਹਨਾਂ ਦੀ ਐਵਰੇਜ ਜ਼ਿਆਦਾ, ਪਰ ਉਹਨਾਂ 'ਚ ਸੇਫਟੀ ਨਹੀਂ ਹੁੰਦੀ।
ਹਾਂ। ਵੈਸੇ ਮੈਂ ਇੱਕ ਚੀਜ਼ ਭਾਈ ਜ਼ਿਆਦਾਤਰ ਦੇਖੀ ਆ ਬਈ ਨਵੀਂ ਨਾਲੋਂ ਪੁਰਾਣੀ ਦਾ ਮੁੱਲ ਜ਼ਿਆਦਾ
ਬਿਲਕੁਲ ਭਾਜੀ, ਨਵੀਂ ਜਿਹੜੀ ਨਾਲੋਂ ਗੱਡੀ ਪੁਰਾਣੀ ਹੈਵੀ ਹੁੰਦੀ ਆ, ਗਾਂਹ ਤੋਂ ਕੰਪਨੀਆਂ ਲੋਹਾ ਹਲਕਾ ਕਰੀ ਜਾ ਰਹੀ।
ਹੈਵੀ ਆ।
ਪਰ ਕਰੇਟਾ ਇੱਕ ਇਹੋ ਜਿਹੀ ਕਾਰ ਆ, ਇਹਦਾ ਅੱਜ ਤੱਕ ਵੀ ਪੈਠ ਪੂਰੀ ਬਣੀ ਹੋਈ ਆ।
ਹਾਂ,
2015 ਚ ਕਾਰ ਆਈ, 15 ਮਾਡਲ ਦਾ ਵੀ ਤੁਹਾਡੇ ਸਾਹਮਣੇ ਇਸ ਲਾ ਫੁੱਲ ਰੇਟ ਤੇ ਫੁੱਲ ਡਿਮਾਂਡ ਦੇਗਾ।
ਮਤਲਬ ਇਹਦੀਆਂ ਉਹ ਕਰੇਟਾ ਤੇ ਵਰਨਾ ਦੋਵੇਂ ਗੱਡੀਆਂ ਟੌਪ ਤੇ ਹੈ।
ਟੌਪ ਤੇ ਨੇ ਜੀ, ਟੌਪ ਤੇ ਨੇ, ਇੱਕ ਵਾਰ ਨਾ ਬਣਾਇਆ ਮੁੜ ਕੇ ਨਹੀਂ।
ਹਾਂ, ਤੇ ਹੁਣ ਆ ਗਈ ਆਪਣੇ ਦੂਜੀ।
ਇਹ ਅੱਗੇ ਭਾਜੀ 2019 ਮਾਡਲ ਗੱਡੀ ਆ, ਇਹ EX model ਆ, ਡੀਜ਼ਲ ਵੇਰੀਐਂਟ ਆ, 65,000 ਚੱਲੀ ਹੋਈ ਆ।
ਹਾਂ।
ਇਹ ਗੱਡੀ ਲਗਭਗ ਵੀ 10 ਲੱਖ ਰੁਪਏ ਦੀ ਰੇਂਜ ਦੇ ਵਿੱਚ ਆਪਾਂ ਦੇ ਦੇਵਾਂਗੇ।
ਇਹ ਕਿੰਨੀ ਚੱਲੀ ਆ?
ਇਹ ਭਾਜੀ 65,000 ਕਿਲੋਮੀਟਰ ਚੱਲੀ ਹੋਈ। ਫੰਕਸ਼ਨ ਸਾਰੇ ਇਹਦੇ ਵਿੱਚ ਵੀ ਮਿਲਣਗੇ, ਮਤਲਬ air bag, steering control, player, ਇਹ ਬੇਸਿਕ ਫੰਕਸ਼ਨ ਹੋ ਗਏ ਭਾਜੀ ਹੁਣ ਕਾਰਾਂ ਦੇ ਲਈ।
ਠੀਕ ਆ।
ਇਹ ਸਾਰੀਆਂ ਕਾਰਾਂ 'ਚ ਮਿਲਣਗੇ ਤੁਹਾਨੂੰ।
ਠੀਕ ਆ। ਇੱਕ ਆਪਣੀ ਇਹ ਗੱਡੀ ਡੀਜ਼ਲ ਆ?
ਇਹ ਵੀ ਡੀਜ਼ਲ ਮਾਡਲ ਆ ਜੀ।
ਹਾਂ, ਠੀਕ ਆ। ਆਪਾਂ ਗੱਡੀਆਂ ਦੇ ਨਾਲ ਨਾ ਵੇਰੀਐਂਟ ਵੀ ਦੱਸ ਦਿਓ ਡੀਜ਼ਲ, ਪੈਟਰੋਲ ਦੇ ਠੀਕ ਆ।
ਜਰੂਰ ਜਰੂਰ ਜਰੂਰ। EX variant ਭਾਜੀ, ਮੈਂ ਤਾਂ ਹੀ ਪਹਿਲੇ ਮੈਂਸ਼ਨ ਕਰਦਾ, EX variant ਆ, ਅਲੋਏ ਟਾਇਰ ਲੱਗੇ ਹੋਏ ਨੇ, ਸੋਹਣੀ ਕੰਡੀਸ਼ਨ ਚ ਕਾਰ ਆ। ਇਹੋ ਜਿਹੇ ਰੇਟ ਦੇ ਉੱਤੇ ਕਾਰ, ਮਤਲਬ 19 ਮਾਡਲ ਕਰੇਟਾ ਮਤਲਬ ਮਿਲਣੀ ਨਹੀਂ।
ਹਾਂ, ਮਿਲਣੀ ਨਹੀਂ, ਪੰਜਾਬ ਨੰਬਰ ਗੱਡੀ ਆ।
ਬਿਲਕੁਲ, ਪੰਜਾਬ ਨੰਬਰ ਗੱਡੀ ਆ। ਅਗਲੀ ਗੱਲ ਕਰੀਏ ਭਾਈ, ਹੋਰ ਬਜਟ 'ਚ ਆ ਜਾਂਦੇ ਆ। ਇਹ ਹੈਗੀ ਜੀ ਪੈਟਰੋਲ ਡਿਜ਼ਾਇਰ।
ਹਾਂ,
ਇਹ ਵੀ ਪੈਟਰੋਲ ਡਿਜ਼ਾਇਰ ਵੀ ਆਪਣੇ ਸੈਗਮੈਂਟ ਦੀ ਵਧੀਆ ਕਾਰ ਆ ਭਾਜੀ।
ਠੀਕ ਆ।
ਇਹ ਬਿਲਕੁਲ ਭਾਜੀ, 54,000 ਕਿਲੋਮੀਟਰ ਔਨ ਰਿਕਾਰਡ ਚੱਲੀ ਹੋਈ ਆ ਗੱਡੀ।
ਇਹ ਰੋਡ ਦੀ ਰਾਣੀ। ਠੀਕ ਆ।
ਬਿਲਕੁਲ ਭਾਜੀ, ਬਿਲਕੁਲ ਰਿਕਾਰਡ ਦੇ ਨਾਲ ਚੱਲੀ, ਸੋਹਣਾ ਰੰਗ ਆ, PB7 number ਆਪਣਾ ਲੋਕਲ, ਪੈਟਰੋਲ ਵੇਰੀਐਂਟ ਵਿੱਚ ਗੱਡੀ ਆ।
ਹਾਂ।
ਅੰਦਰੋਂ ਇੰਟੀਰੀਅਰ ਇੱਕ ਲੁੱਕ ਅਰਾਊਂਡ ਕਰਵਾ ਦਿੰਨੇ ਆ।
ਉਹ ਜਿੱਦਾਂ ਹੁਣ ਤੁਸੀਂ ਕਿਹਾ 54,000 ਚੱਲੀ ਆ, ਕੰਪਨੀ ਰਿਕਾਰਡ ਦੇ ਨਾਲ?
ਚੱਲੀ ਬਿਲਕੁਲ ਭਾਜੀ, ਬਿਲਕੁਲ ਰਿਕਾਰਡ ਦੇ ਨਾਲ ਚੱਲੀ, ਤਾਂ ਹੀ ਆਪਣੇ ਕੋਲ ਖੜੀ ਆ।
ਠੀਕ ਆ।
ਆਪਾਂ ਉਹੋ ਜੀ ਕੋਈ ਗੱਡੀ ਚੀਜ਼ ਖੜੀ ਨਹੀਂ ਕਰੀਦੀ ਭਾਜੀ, ਨਾ ਆ ਬਹੁਤ ਪੁਰਾਣਾ ਹੋ ਗਿਆ ਇਸ ਲਾਈਨ ਦੇ ਵਿੱਚ, ਹੁਣ ਉਹ ਚੀਜ਼ਾਂ ਹੈ ਹੀ ਨਹੀਂ ਭਾਜੀ।
ਓਕੇ। ਹਾਂ, ਹੁਣ ਜਾਣਦੇ ਆ ਲੋਕੀ, ਕਹਿ ਲਓ ਵੀ ਤੁਹਾਨੂੰ ਟਾਂਡੇ ਦੇ।
ਬਿਲਕੁਲ ਭਾਜੀ, ਨਾ ਬਣਾਉਣਗੇ, ਮੇਨਟੇਨ ਕਰਨ ਤੇ ਬੜਾ ਜ਼ੋਰ ਲੱਗਦਾ। ਗੱਡੀ 2017 ਮਾਡਲ ਆ ਭਾਜੀ, 5 ਲੱਖ ਰੁਪਏ ਦੀ ਰੇਂਜ ਦੇ ਵਿੱਚ ਗੱਡੀ ਮਿਲ ਜੇਗੀ ਤੁਹਾਨੂੰ ਭਾਜੀ।
5 ਲੱਖ ਰੁਪਏ ਦੀ ਰੇਂਜ ਦੇ ਵਿੱਚ ਗੱਡੀ ਮਿਲ ਜੂ।
ਬਿਲਕੁਲ, 17 ਮਾਡਲ VXI ਡਿਜ਼ਾਇਰ ਨਵੀਂ ਸ਼ੇਪ ਦੀ 5 ਲੱਖ ਰੁਪਏ ਦੀ ਰੇਂਜ ਦੇ ਵਿੱਚ, 54,000 ਚੱਲੀ ਜੀ।
ਠੀਕ ਆ। ਹੂੰ ਹੂੰ ਓਕੇ, ਜਿੱਦਾਂ ਹੁਣ ਆਹ ਸੀਡਾਨ ਗੱਡੀ ਆ, ਫਿਰ ਇਹਦੇ ਤੇ ਲੋਨ, ਇਹਦੇ ਤੇ ਘੱਟ ਤੋਂ ਘੱਟ ਡਾਊਨ ਪੇਮੈਂਟ?
ਇਹਦੇ ਤੇ ਵੀ ਭਾਜੀ ਸੇਮ ਮੰਨ ਕੇ ਚਲੋ ਲੱਖ ਸਵਾ ਲੱਖ ਦੇ ਕੇ ਲੋਨ ਹੋ ਜਾਂਦਾ, ਬਾਕੀ ਪੇਪਰਾਂ ਦੇ ਹਿਸਾਬ ਦੇ ਨਾਲ ਹੁੰਦਾ, ਬੈਂਕ ਦੀਆਂ ਤੁਹਾਡੀਆਂ ਰਿਕੁਆਇਰਮੈਂਟ ਹੁੰਦੀਆਂ, ਫੁੱਲਫਿਲ ਹੋ ਜਾਂਦਾ ਈਜ਼ੀ।
ਠੀਕ ਆ। ਤੇ ਅਪਰੂਵ ਕਿੰਨੇ ਦਿਨ ਦੇ ਵਿੱਚ ਹੁੰਦਾ?
ਭਾਜੀ 1 ਤੋਂ 1.5 ਦਿਨ ਦਾ ਪ੍ਰੋਸੈਸਿੰਗ ਟਾਈਮ ਹੁੰਦਾ, ਤੁਸੀਂ ਸਵੇਰੇ ਆਓ, ਸ਼ਾਮ ਤੱਕ ਹੋਇਆ ਸ਼ਾਮ ਤੱਕ ਵੀ ਕਾਰ ਦੇ ਦਈਦੀ ਹੈ, ਨਹੀਂ ਤਾਂ ਨੈਕਸਟ ਡੇ ਤਾਂ ਆਪਾਂ ਕਾਰ ਦੇ ਹੀ ਦਿੰਨੇ।
1 ਤੋਂ 2। ਓਕੇ, ਤੇ ਹੁਣ ਆਪਣੇ ਤੋਂ ਆ ਗਈ ਫਿਰ 5 ਸਟਾਰ ਰੇਟਿੰਗ ਵਾਲੀ ਗੱਡੀ Tata.
ਬਿਲਕੁਲ ਭਾਜੀ, Tata ਦੀ ਇਹ ਵੀ ਭਾਜੀ ਗੱਡੀ ਬਹੁਤ ਬਜਟ ਦੇ ਵਿੱਚ ਆ, ਸਵਿਫਟ ਦੇ ਰੇਟ ਦੇ ਉੱਤੇ, ਸਵਿਫਟ ਦੇ ਭਾਅ ਤੇ ਆ ਜੀ।
ਹਾਂ,
18 ਮਾਡਲ ਸਵਿਫਟ ਦਾ ਲੋਕੀ ਰੇਟ ਮੰਗ ਲੈਂਦੇ ਆ 6-6 ਲੱਖ ਰੁਪਈਆ, ਅਸੀਂ 6 ਲੱਖ ਚ ਤੁਹਾਨੂੰ ਨੈਕਸਨ ਦੇ ਦਾਂਗੇ, 18 ਮਾਡਲ, ਡੀਜ਼ਲ ਵੇਰੀਐਂਟ ਆ।
ਓਕੇ। ਹਾਂ। ਆਹ ਗੱਡੀ ਦੀ ਵੀ ਬਹੁਤ ਡਿਮਾਂਡ ਆ ਨਾ ਮਾਰਕੀਟ 'ਚ।
ਬਹੁਤ ਡਿਮਾਂਡ ਆ ਭਾਜੀ, ਖੁੱਲੀ ਡੁੱਲੀ ਕਾਰ ਆ, ਉੱਚੀ ਗੱਡੀ ਆ, ਅਲੋਏ ਟਾਇਰ ਲੱਗੇ ਹੋਏ ਨੇ, ਅੰਦਰੋਂ ਇੰਟੀਰੀਅਰ ਤੁਹਾਨੂੰ ਮੈਂ ਚੈੱਕ ਕਰਵਾ ਦਿੰਦਾ, ਸਾਰੀ ਐ ਨਵੀਂ ਪਈ ਆ ਗੱਡੀ।
ਗੱਡੀ ਬਹੁਤ ਸੋਹਣੀ ਗੱਡੀ ਆ ਵੀ, ਦੇਖੋ Tata ਵਾਲਿਆਂ ਦੀ। ਇਹ ਸੇਫਟੀ ਪੱਖੋਂ ਕਹਿੰਦੇ ਬੰਦੇ ਨੂੰ ਬਚਾਉਣ ਵਾਲੀ ਗੱਡੀ ਆ।
ਬਿਲਕੁਲ ਭਾਜੀ, ਬਚਾਉਣ ਵਾਲੀਆਂ ਮਾਡਰਨ ਕਾਰ ਆ ਜੀ। Tata ਹੁਣ ਉਹ Tata ਨਹੀਂ ਰਹੀ ਜਿਹੜੀ ਪਹਿਲਾਂ ਪੁਰਾਣੀ Tata ਸੀ, ਹੁਣ ਤਾਂ Tata ਸੇਲ ਦੇ ਵਿੱਚ ਵੀ ਦੂਜੇ ਤੀਜੇ ਨੰਬਰ ਤੇ ਹੈ ਜੀ ਇੰਡੀਆ 'ਚ।
ਹਾਂ। ਕਿਉਂਕਿ ਸੇਫਟੀ ਵਾਈਜ਼ ਹੀ ਗੱਡੀਆਂ ਵਧੀਆ, 5 ਸਟਾਰ ਰੇਟਿੰਗ ਵਾਲੀ ਗੱਡੀਆਂ ਹੈਗੀਆਂ। ਮੇਨ ਪਰਪਸ ਆਪਣਾ ਹੁੰਦਾ ਸੇਫਟੀ ਦਾ ਗੱਡੀ ਦੇ ਵਿੱਚ।
ਬਿਲਕੁਲ ਭਾਜੀ, ਇਹ ਚੱਕਰ ਆ। ਇਹ ਕਾਰ ਆ, ਇਹਨਾਂ ਕਾਰਾਂ ਕਰਕੇ ਤੁਹਾਨੂੰ ਦੱਸਿਆ ਵੀ 6 ਲੱਖ ਰੁਪਏ ਦੀ ਰੇਂਜ 'ਚ ਲੋਕ ਸਵਿਫਟ ਦਾ ਮੰਗ ਲੈਂਦੇ ਨੇ ਡੀਜ਼ਲ ਦਾ, ਆਪਾਂ ਨੈਕਸਨ ਚ ਕਰ ਦਾਂਗੇ।
ਹਾਂ। ਹਾਂ, ਆਪਾਂ ਨੈਕਸਨ ਦੇ ਰਹੇ ਹਾਂ। ਤੇ ਹੁਣ ਆਪਣੇ ਤੋਂ ਬਈ ਕਹਿੰਦੇ ਵਰਨਾ ਆਪਣੇ ਚਾਰ ਗੱਡੀਆਂ ਖੜੀਆਂ, ਚਾਰ ਵਰਨਾ।
ਚਾਰ ਵਰਨਾ ਖੜੀਆਂ ਨੇ ਭਾਜੀ, ਸਾਰੇ 18, 19, 20, ਤਿੰਨ ਤਰ੍ਹਾਂ ਦੇ ਮਾਡਲ ਖੜੇ ਆ।
ਹਾਂ, ਮਤਲਬ ਜਿਹੜਾ ਵਰਨਾ ਗੱਡੀ ਭਾਲ ਰਿਹਾ ਨਾ ਬਈ, ਉਹਦੇ ਲਈ ਤਾਂ ਇਹ ਵੀਡੀਓ ਬਹੁਤ ਵਧੀਆ ਹੋਣ ਵਾਲੀ ਕਿ ਚਾਰ ਚਾਰ ਵਰਨਾ ਖੜੀਆਂ। ਤੇ ਪਹਿਲਾਂ ਆਪਾਂ ਅੱਗੋਂ ਸ਼ੁਰੂਆਤ ਕਰਦੇ, ਇੱਕ ਵਾਰੀ ਫਰੇਮ 'ਚ ਲੈ ਲਓ ਬਈ ਗੱਡੀਆਂ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਸਰ,
ਦੇਖ ਲਓ, ਇੱਕ ਆ ਗਈ ਸਨਰੂਫ ਵਾਲੀ, ਪਹਿਲੀ ਗੱਡੀ ਆਪਣੀ ਆਈ ਸਨਰੂਫ ਵਾਲੀ ਗਈ।
ਬਿਲਕੁਲ ਭਾਜੀ, ਸਨਰੂਫ ਵਾਲਾ ਟੌਪ ਐਂਡ ਮਾਡਲ ਆ, 6 ਏਅਰ ਬੈਗ ਵਾਲਾ, ਸੀਟਾਂ ਵੀ ਠੰਡੀਆਂ ਗਰਮ ਹੁੰਦੀਆਂ ਨੇ ਇਹਦੀਆਂ।
ਅੱਛਾ।
Petrol variant, first owner car ਆ, ਇੰਸ਼ੋਰੈਂਸ ਹੈਗੀ ਆ। ਇਹ ਗੱਡੀ ਕੋਈ 8,25,000 ਦੀ ਰੇਂਜ ਵਿੱਚ ਮਿਲ ਜੇਗੀ, 18 ਮਾਡਲ ਜੀ,
ਤੇ ਗੱਡੀ ਕਿੰਨੇ ਨਾਂ ਤੇ ਆ?
ਫਸਟ ਓਨਰ ਕਾਰ ਹੋਏਗੀ ਜੀ ਭਾਜੀ।
ਫਸਟ ਓਨਰ।
ਬਿਲਕੁਲ ਭਾਜੀ।
ਪਹਿਲੇ ਨਾਂ ਤੇ ਗੱਡੀ ਆ ਬਈ। ਦੇਖੋ ਵੀ ਗੱਡੀ ਬਾਹਲੀ ਸੋਹਣੀ ਆ, ਅੰਦਰੋਂ ਇੱਕ ਵਾਰੀ ਚੈੱਕ ਕਰਾ ਦੀ ਬਈ। ਅੰਦਰੋਂ ਇੰਟੀਰੀਅਰ ਦੇਖੋ ਗੱਡੀ ਦਾ।
ਇੰਟੀਰੀਅਰ ਨਵਾਂ ਆ ਜੀ ਸਾਰਾ ਕੁਝ। ਪੈਟਰੋਲ ਕਾਰ ਵੱਲੋਂ ਭਾਜੀ, ਇੱਕ ਮੇਨਟੇਨੈਂਸ ਵੱਲੋਂ ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਐਨ ਨਵੀਂ ਪਈ ਹੋਈ ਹੈ ਗੱਡੀ।
ਹਾਂ, ਤੇ ਹੁਣ ਆਪਣੇ ਤੋਂ ਇਹਦਾ ਰੇਟ ਕਿੰਨਾ ਰੱਖਿਆ ਆਪਾਂ ਨੇ?
ਭਾਜੀ, 8,25,000 ਦੀ ਰੇਂਜ ਵਿੱਚ ਗੱਡੀ ਮਿਲ ਜੇਗੀ ਤੁਹਾਨੂੰ।
ਠੀਕ ਆ, ਤੇ ਹੁਣ ਆਪਣੇ ਤੋਂ ਆ ਗਈ ਦੂਜੀ ਵਰਨਾ।
ਜੀ ਭਾਜੀ, ਦੂਜੀ ਵਰਨਾ, ਅੱਗੇ ਤੋਂ ਅੱਗੇ ਵਰਨਾ ਦਾ ਹੁਣ ਤੁਹਾਨੂੰ ਐਡ ਆਨ ਕਰਾਈ ਜਾਣਾ। ਡੀਜ਼ਲ, ਪੈਟਰੋਲ ਹਰ ਤਰ੍ਹਾਂ ਦੇ ਕਸਟਮਰ ਸਾਡੇ ਕੋਲ ਕਾਰ ਅਵੇਲੇਬਲ ਹੁੰਦੀ ਆ।
ਠੀਕ ਆ, ਤੇ ਕਹਿੰਦੇ ਜਿੱਦਾਂ ਹੁਣ ਆ ਗੱਡੀ ਬਹੁਤ ਘੱਟ ਚੱਲੀ ਆ।
ਬਿਲਕੁਲ ਭਾਜੀ, ਇਹ ਭਾਜੀ ਗਾਰੰਟੀ ਹੁੰਦੀ ਸਾਡੀ ਹਰ ਚੀਜ਼ ਦੀ।
ਅੱਛਾ,
ਜਿਵੇਂ ਆਹ ਗੱਡੀ ਦੀ ਗੱਲ ਕਰੀਏ, 2019 ਮਾਡਲ, ਇਹ 28,000 ਕਿਲੋਮੀਟਰ ਚੱਲੀ ਗੱਡੀ, ਸਿਰਫ ਨਾਲ ਦੇ ਟਾਇਰ ਨੇ ਭਾਜੀ।
ਸਿਵਾ 28,000 ਕਿਲੋਮੀਟਰ ਚੱਲੀ ਹੋਈ ਵਰਨਾ ਗੱਡੀ ਆ।
28,000 ਕਿਲੋਮੀਟਰ ਚੱਲੀ ਹੋਈ ਆ, ਨਾਲ ਦੇ ਟਾਇਰ ਨੇ ਗੱਡੀ ਦੇ, ਡੇਟਾ ਮਾਰ ਕੇ।
ਇੰਨੀ ਘੱਟ ਚੱਲੀ ਮਿਲਦੀ ਨਹੀਂ ਨਾ ਵਰਨਾ ਗੱਡੀ।
ਭਾਜੀ, ਆਮ ਕਰਕੇ ਕਾਰਾਂ ਘੱਟ, ਜਦੋਂ ਪੁਰਾਣੀ ਮਾਡਲ ਚ ਆਈਏ, ਘੱਟ ਮਿਲਦੀਆਂ ਨੇ। ਘੱਟ ਚੱਲੀ ਹੋਈ ਕਾਰ, ਹਰ ਚੀਜ਼ ਦੀ ਗਾਰੰਟੀ ਆ, ਕਵਰ ਤੱਕ ਨਹੀਂ ਲੱਥੇ ਹੋਏ।
ਠੀਕ ਆ।
ਸੋਹਣਾ ਨੰਬਰ 5008 ਇਹਨੂੰ ਵੀ।
ਬਈ ਅੰਦਰੋਂ ਇੰਟੀਰੀਅਰ ਚੈੱਕ ਕਰੋ ਇਹਦਾ ਵੀ ਗੱਡੀ ਦਾ।
ਬਿਲਕੁਲ ਭਾਜੀ, 19 ਮਾਡਲ ਆ ਗੱਡੀ, ਇਹ ਵੀ 9 ਲੱਖ ਰੁਪਏ ਦੀ ਰੇਂਜ 'ਚ ਭਾਜੀ ਕਾਰ ਮਿਲ ਜਾਏਗੀ। ਘੱਟ ਚੱਲੀ ਹੋਈ ਆ, ਸੋਹਣੇ ਮੁੱਲ ਤੇ।
19 ਮਾਡਲ ਦੇ ਹਿਸਾਬ ਨਾਲ ਅੰਦਰੋਂ ਗੱਡੀ ਬੜੀ ਸਾਫ਼ ਪਈ ਆ।
ਭਾਜੀ, ਇਹੀ ਗੱਲ ਆ, ਘਸਾਵਟ ਇਹਨਾਂ ਚੀਜ਼ਾਂ ਤੋਂ ਹੀ ਪਤਾ ਲੱਗਦਾ ਮੇਨਟੇਨੈਂਸ ਦਾ ਕਾਰ ਦਾ। ਲੋਕ ਮੀਟਰ ਅੱਗੇ ਪਿੱਛੇ ਸਾਡੀ ਇੰਡਸਟਰੀ 'ਚ ਬੜੇ ਲੋਕ ਕਰਦੇ ਨੇ ਕੰਮਕਾਰ, ਪਰ ਜਦੋਂ ਆਪਾਂ ਗੁਣ ਦੱਸੀ ਦੇ ਵੀ ਨਾਲ ਦੇ ਟਾਇਰ ਨੇ, ਇੰਟੀਰੀਅਰ ਚੈੱਕ ਕਰ ਲਓ, ਇਹ ਚੀਜ਼ਾਂ ਬਦਲੀ ਨਹੀਂ ਕੀਤੀਆਂ ਜਾ ਸਕਦੀਆਂ।
ਹਾਂ, ਉਹ ਗੱਡੀਆਂ ਭਾਈ ਵੇਚਣ ਨੂੰ ਤਾਂ ਜਿਹੜੀਆਂ ਮਰਜ਼ੀ ਵੇਚੀ, ਉਹ ਨਾ ਜਿਹੜਾ ਬਣਾਉਣਾ ਨਾ ਉਹ ਔਖਾ ਆ, ਉਹਦੇ ਲਈ ਵਧੀਆ ਗੱਡੀਆਂ ਸੇਲ ਕਰਨੀਆਂ।
ਨਾ ਜਿਹੜਾ ਬਣਾਉਣਾ ਬਹੁਤ ਮੁਸ਼ਕਲ ਆ ਭਾਜੀ, ਬਹੁਤ ਮੁਸ਼ਕਲ ਆ। ਬਿਲਕੁਲ ਭਾਜੀ, ਸਾਰਾ ਚੀਜ਼ ਮੁਨਾਫਾ ਨਹੀਂ ਹੁੰਦਾ, ਨਾਲ ਗੁੱਡ ਚੰਗੇ ਵੀਰ ਜੁੜਨ, ਇਹੀ ਆਪਣਾ ਮੋਟਿਵ ਹੈ ਜੀ। ਅੱਗੇ ਗੱਲ ਕਰੀਏ ਭਾਜੀ ਡੀਜ਼ਲ ਕਰੇਟਾ ਦੀ, ਡੀਜ਼ਲ ਵਰਨਾ, ਸੌਰੀ, ਹਾਂ ਡੀਜ਼ਲ ਵਰਨਾ ਜੀ।
ਠੀਕ ਆ, ਆ ਵੀ 0028 ਨੰਬਰ ਦੀ ਗੱਡੀ।
ਇਹ 0028 ਨੰਬਰ ਹੈ ਜੀ ਗੱਡੀ ਆ, 2020 ਮਾਡਲ ਆ।
ਓਕੇ।
ਇਹ ਵੀ ਗੱਡੀ 70,000 ਦੇ ਕਰੀਬ ਚੱਲੀ ਹੋਈ ਆ, 10,40,000 ਦੀ ਰੇਂਜ ਦੇ ਵਿੱਚ ਆ, ਡੀਜ਼ਲ ਮਾਡਲ ਗੱਡੀ।
ਠੀਕ ਆ। ਠੀਕ ਆ।
ਸੋਹਣਾ ਮਤਲਬ ਖੜਾਵਾ ਗੱਡੀ ਦਾ, ਸਾਰੀ ਗੱਡੀ ਵਧੀਆ, ਹਰ ਚੀਜ਼ ਦੀ ਇਹਦੀ ਵੀ ਗਾਰੰਟੀ ਹੋਈ, ਕਿਲੋਮੀਟਰ, ਪੇਪਰ ਵਰਕ, ਸਾਰੀ ਚੀਜ਼ ਦੀ ਗਾਰੰਟੀ ਆ।
ਹਾਂ। ਓਕੇ।
ਮੋਸਟਲੀ ਕਾਰਾਂ ਦਾ ਕੀ ਹੁੰਦਾ, ਜਿੰਨੀ ਪੁਰਾਣੀ ਹੁੰਦੀ ਨਹੀਂ ਗਾਰੰਟੀ ਦਿੰਦੇ। ਆਪਾਂ ਜਿਹੜੀ ਵੀ ਕਾਰ ਦਵਾਂਗੇ, ਹਰ ਚੀਜ਼ ਦੀ ਗਾਰੰਟੀ ਦੇਵਾਂਗੇ।
ਹਾਂ, ਆਪਣੀ ਲਿਖਤੀ ਰੂਪ ਦੇ ਵਿੱਚ ਆ ਗਾਰੰਟੀ?
ਭਾਜੀ, ਲਿਖਤੀ 'ਚ ਵੀ ਲੈ ਸਕਦੇ ਹੋ, ਵਰਬਲੀ ਤਾਂ ਸਾਡਾ ਹੈ ਹੀ ਹੈ, ਜੋ ਚੀਜ਼ ਕਹਿ ਦਿੱਤੀ ਉਸੇ ਤੇ ਹੀ ਖੜੇ ਆ।
ਹਾਂ, ਹੈਗਾ ਹੀ ਆ। ਹਾਂ, ਜੋ ਕਹਿਤੀ ਉਹਦਾ ਮੁੱਲ ਹੈਗਾ ਆ।
ਬਿਲਕੁਲ ਭਾਜੀ, ਡੀਲ ਕਰਨ ਤੋਂ ਪਹਿਲਾਂ ਹੀ ਸਾਰੀ ਤਰ੍ਹਾਂ ਸੈਟੀਸਫਾਈ ਕਰਵਾਵਾਂਗੇ ਭਾਜੀ।
ਉਹ ਨਹੀਂ ਬਈ ਜਿੱਦਾਂ ਕਹਿ ਤਾ ਤੇ ਲੈਣ ਆਏ ਤਾਂ ਕੁਝ ਹੋਰ, ਉਹ ਕੰਮ ਨਹੀਂ ਹੈ ਨਾ ਆਪਣਾ।
ਨਹੀਂ, ਇਦਾਂ ਨਹੀਂ ਹੁੰਦਾ ਭਾਜੀ।
ਹਾਂ
ਆਪਾਂ ਕੰਪੀਟੀਸ਼ਨ ਬੜਾ ਟਫ ਆ ਇੰਡਸਟਰੀ ਦਾ, ਅਸੀਂ ਆਪਣੇ ਵੱਲੋਂ ਹਰ ਚੀਜ਼ ਵਧੀਆ ਹੀ ਰੱਖੀ ਹੋਈ ਆ।
ਹਾਂ ਹਾਂ, ਤੇ ਇਹਦਾ ਰੇਟ ਆਪਾਂ ਕਿੰਨਾ ਮੰਨਦੇ?
ਰੇਟ ਭਾਜੀ ਮੈਂ ਤੁਹਾਨੂੰ ਦੱਸਿਆ 10,40,000 ਦੀ ਰੇਂਜ ਦੇ ਵਿੱਚ ਆ, ਥੋੜਾ ਬਹੁਤਾ ਮਾਣ ਤਾਣ ਕਰਵਾ ਦਿਆਂਗੇ ਵੀਰ ਨੂੰ, ਕਿਸੇ ਨੂੰ ਖਾਲੀ ਨਹੀਂ ਤੋਰਾਂਗੇ ਲੈਣ ਆਉਂਗੇ।
ਓਕੇ, ਤੇ ਹੂ ਮਾਨ ਬਈ ਇਹ ਹੁਣ ਆਹ ਤਿੰਨ ਦਿਖਾਤੀਆਂ ਆਪਾਂ ਚਿੱਟੇ ਕਲਰ ਦੀ, ਕਈ ਵਾਰੀ ਕਲਰ ਦੀ ਚੋਇਸ ਹੁੰਦੀ, ਹੁਣ ਆਪਣੇ ਕਲਰ ਦੀ ਚੋਇਸ ਆ।
ਬਿਲਕੁਲ ਬਿਲਕੁਲ। ਇਹ ਭਾਜੀ ਨਵੀਂ 20 ਮਾਡਲ ਵਰਨਾ ਦੀ।
ਓਕੇ, ਆਹ ਰੰਗ ਹੀ ਬਹੁਤ ਸੋਹਣਾ ਨਾ ਭਾਜੀ।
ਬਿਲਕੁਲ ਭਾਜੀ, 2020 ਮਾਡਲ, ਬਹੁਤ ਸੋਹਣਾ ਭਾਜੀ, ਮੈਟੈਲਿਕ ਕਲਰ ਆਂਦਾ ਇਹ, 2020 ਮਾਡਲ ਆ।
ਹਾਂ ਹਾਂ।
ਇਹ ਭਾਜੀ ਸਨਰੂਫ ਵਾਲਾ ਵੇਰੀਐਂਟ ਆ, ਨਵੀਂ ਸ਼ੇਪ ਦੀ ਕਾਰ ਆ, ਡੀਜ਼ਲ ਦੇ ਵਿੱਚ ਇਹਦੀ ਡਿਮਾਂਡ ਬਹੁਤ ਆਉਂਦੀ ਆ ਆਪਾਂ ਨੂੰ।
ਓਕੇ।
ਬਿਲਕੁਲ ਭਾਜੀ, ਲਾਸਟ ਮਹੀਨੇ ਦੀ ਗੱਡੀ ਆ, ਅੰਦਰੋਂ ਇੱਕ ਇੰਟੀਰੀਅਰ ਨੂੰ ਲੁੱਕ ਅਰਾਊਂਡ ਕਰਾ ਦਨੇ, 42,000 ਕਿਲੋਮੀਟਰ ਚੱਲੀ ਹੋਈ ਆ।
ਹਾਂ, ਸਿਰਫ 42,000 ਕਿਲੋਮੀਟਰ ਚੱਲੀ, ਇਹ ਵੀ ਔਨ ਰਿਕਾਰਡ?
ਬਿਲਕੁਲ ਭਾਜੀ, ਔਨ ਰਿਕਾਰਡ ਹੋਊਗੀ ਭਾਜੀ।
ਜਿੰਨੀਆਂ ਵੀ ਗੱਡੀਆਂ ਆਪਣੀ ਔਨ ਰਿਕਾਰਡ ਹੀ ਹੈ ਨਾ?
ਬਾਈ ਜਿੰਨੀਆਂ ਨਵੀਆਂ ਗੱਡੀਆਂ ਤਾਂ ਹੀ ਕੰਮ ਕਰੀਏ, ਨਵੀਆਂ ਗੱਡੀਆਂ ਸਾਰੀਆਂ ਔਨ ਰਿਕਾਰਡ ਹੀ ਮਿਲਣਗੀਆਂ ਤੁਹਾਨੂੰ।
ਹਾਂ, ਠੀਕ ਆ।
42,000 ਕਿਲੋਮੀਟਰ ਚੱਲੀ ਹੋਈ ਆ ਗੱਡੀ, ਹਰ ਚੀਜ਼ ਦੀ ਗਾਰੰਟੀ ਆ।
ਓਕੇ।
ਰੇਟ ਦੀ ਗੱਲ ਕਰਾਂਗੇ, 11,25,000 ਦੀ ਯੈਸ ਨੋ ਕਾਰ ਮਿਲ ਜਾਏਗੀ ਭਾਜੀ।
11,25,000 ਦੀ ਐਸ ਹਨਾ?
ਬਿਲਕੁਲ ਭਾਜੀ, ਬਿਲਕੁਲ ਭਾਜੀ, ਟੌਪ ਐਂਡ ਮਾਡਲ ਕਾਰ, ਅਲੋਏ ਟਾਇਰ ਬਹੁਤ ਸੋਹਣੇ ਲੱਗੇ ਹੋਏ।
ਤੇ ਅਲੋਏ ਦੇ ਵੀ ਪਏ ਆ ਪਲਾਟੀ ਦੇ, ਦੇਖੋ ਵੀ ਅਲੋਏ ਵੀਲ ਤੋਂ ਬਿਨਾਂ ਤਾਂ ਗੱਡੀ ਜੱਚਦੀ ਨਹੀਂ ਹੈ ਵੀ ਪੰਜਾਬ।
ਭਾਜੀ, ਆਪਣੇ ਕੋਲ ਖੜੀ ਨਹੀਂ ਕਾਰ ਕੋਈ ਵੀ ਗੱਡੀ ਆ, ਆਪਣੇ ਸ਼ੌਕੀਨ ਆ ਇੰਨੇ, ਕੋਈ ਹੋਵੇ ਆਪਣਾ ਨੂੰ ਲੱਗੇ ਆਪਾਂ ਆਪ ਪਵਾ ਦਈਦੇ ਆ।
ਕਹਿੰਦੇ ਕਹਿੰਦੇ ਜੇ ਬੰਦਾ ਬਾਹਰੋਂ ਆਉਂਦਾ ਨਾ ਤੇ ਜੇ ਉਹਨੂੰ ਪਤਾ ਲੱਗਦਾ ਪੰਜਾਬ ਚ ਐਂਟਰ ਕਿਵੇਂ ਕਰਨਾ, ਅਲੋਏ ਵੀਲ ਦੇਖ ਕੇ
ਅਲੋਏ ਵੀਲਾਂ ਤੋਂ ਪਤਾ ਲੱਗਦਾ ਭਾਜੀ ਪੰਜਾਬ 'ਚ ਆਪਾਂ ਵੜ ਗਏ ਹੁਣ।
ਹਾਂ, ਤੇ ਹੁਣ ਆਪਣੇ ਤੋਂ ਹੈਗੀ ਬਈ ਕਹਿੰਦੇ ਲਗਜ਼ਰੀ, ਲਗਜ਼ਰੀ ਗੱਡੀ ਦੇ ਲਗਜ਼ਰੀ ਕੰਫਰਟ ਦੇ ਵਿੱਚ ਸਭ ਤੋਂ ਵਧੀਆ ਗੱਡੀ।
ਮਰਸੀਡੀਜ਼ ਭਾਜੀ ਈ ਕਲਾਸ ਲਗਜ਼ਰੀ ਦੇ ਵਿੱਚ ਭਾਜੀ। ਬਿਲਕੁਲ ਬਿਲਕੁਲ ਭਾਜੀ, ਸਭ ਤੋਂ ਵਧੀਆ, ਸਭ ਤੋਂ ਪੁਰਾਣੀ ਭਾਜੀ ਕਾਰ ਲਗਜ਼ਰੀ ਸੈਗਮੈਂਟ ਦੇ ਵਿੱਚ। ਭਾਜੀ, ਲੋਕ ਡਰਦੇ ਨੇ ਮੇਨਟੇਨੈਂਸ ਤੋਂ ਜਾਂ ਕਾਰਾਂ ਜੀ ਮੇਨਟੇਨੈਂਸ ਮਹਿੰਗੀ ਆ।
ਹਾਂ ਹੂੰ
ਇਹ ਕਹਿ ਲਓ ਮਰੂਤੀ ਆ ਜੀ, ਲਗਜ਼ਰੀ ਕਾਰਾਂ ਦੀ ਮਰੂਤੀ ਮਰਸੀਡੀ ਆ।
ਹਾਂ, ਲਗਜ਼ਰੀ ਕਾਰਾਂ।
ਬਹੁਤ ਪੁਰਾਣੀ ਕੰਪਨੀ, 70 75 ਸਾਲ ਤੋਂ ਇੱਥੇ ਆ।
ਉਹ ਭਾਜੀ ਮਰਸੀਡੀਜ਼ ਬਾਰੇ ਤਾਂ ਦੱਸਣ ਦੀ ਲੋੜ ਹੀ ਨਹੀਂ, ਮੈਂ ਕਹਿੰਦਾ।
ਲੋੜ ਹੀ ਨਹੀਂ ਭਾਜੀ, ਬਿਲਕੁਲ ਜਰਮਨ ਕਾਰ ਆ ਜੀ, ਤੋਹਫਾ ਆ ਨੇਰਾ ਗੱਡੀ।
ਜਰਮਨ।
ਇਹ ਗੱਡੀ 2014 ਮਾਡਲ ਆ ਜੀ, 90,000 ਕਿਲੋਮੀਟਰ ਚੱਲੀ ਹੋਈ ਆ ਵਿਦ ਰਿਕਾਰਡ। ਰੇਟ ਦੀ ਗੱਲ ਕਰਾਂਗੇ,
ਪਰ ਗੱਲ ਇਹ ਆ, ਮੈਂ ਰੇਟ ਉਹ ਲਵਾਉਣਾ ਭਾਜੀ ਵਰਨਾ ਗੱਡੀ ਵਾਲਾ।
<laughs> ਬਿਲਕੁਲ ਭਾਜੀ, ਵਰਨਾ ਗੱਡੀ ਵਾਲਾ ਰੇਟ ਹੀ ਹੋਊਗਾ ਭਾਜੀ।
ਦਾ ਰੇਟ ਲਾ ਦਿਓ ਗੱਡੀ ਤੇ।
ਮੰਨ ਕੇ ਚਲੋ ਵੀ ਗੱਡੀ ਨਵੀਂ 75 80 ਲੱਖ ਦੀ ਹੈ, ਪਰ ਆਪਾਂ ਨੂੰ ਮੌਕੇ ਤੇ 12,25,000 ਦੀ ਗੱਡੀ ਮਿਲ ਜਾਏਗੀ ਜੀ।
ਓਕੇ। 12,25,000 ਦੀ।
ਬਿਲਕੁਲ ਨਵੀਂ ਸ਼ੇਪ ਦੀ ਭਾਜੀ ਗੱਡੀ ਆ। ਆਮ ਡੀਲਰ 16 17 18 ਵੀ ਮੰਗ ਲੈਂਦੇ ਨੇ, ਆਪਾਂ 12 25 ਦੀ ਰੇਂਜ ਦੇ ਵਿੱਚ ਗੱਡੀ। ਬਾਕੀ ਜਿਹੜਾ ਵੀਰ ਵੀਡੀਓ ਦੇਖ ਕੇ ਆਊਗਾ, ਉਹ ਲਈ ਕੋਈ ਨਾ ਕੋਈ ਸਪੈਸ਼ਲ ਆਫਰ ਜ਼ਰੂਰ ਦੇਵਾਂਗੇ।
ਤੇ ਇਹਦੇ ਵੀ ਕਿੰਨੇ, 2 ਲੱਖ ਰੁਪਇਆ ਦੇ ਕੇ ਹਨਾ ਗੱਡੀ ਲੈ ਜਾਓ।
ਹਾਂਜੀ ਭਾਜੀ, 2 ਤੋਂ 2.5 ਭਾਜੀ ਬਾਕੀ। ਬਿਲਕੁਲ ਬਿਲਕੁਲ, ਗੱਡੀ ਲੈ ਜਾਓ ਆਰਾਮ ਦੇ ਨਾਲ।
ਹਾਂ, ਤੇ ਵੀ ਗੱਡੀ ਦਾ ਦੇਖੋ ਵੀ ਇੰਟੀਰੀਅਰ ਆ ਗੱਡੀ ਦੀਆਂ ਤੇ ਬਾਤਾਂ ਹੀ ਅਲੱਗ ਆ ਭਾਜੀ।
ਬਿਲਕੁਲ ਭਾਜੀ, ਸੁਪਰ ਲਗਜ਼ਰੀ ਕਾਰ ਨੇ, ਕਰਟਨ ਵਗੈਰਾ ਸਾਰਾ ਕੁਝ ਲੱਗਿਆ ਹੀ ਜਾਂਦਾ।
ਜਿਹੜਾ ਬਈ ਲਗਜ਼ਰੀ ਕਾਰ ਭਾਲ ਰਿਹਾ ਨਾ ਵੀਰ, ਵਰਨਾ ਦੇ ਰੇਟ ਤੇ ਲੈ ਆਂਦੀ ਭਾਜੀ ਨੇ।
ਬਿਲਕੁਲ ਭਾਜੀ, ਵਰਨਾ ਦੇ ਰੇਟ ਤੇ ਡੀਜ਼ਲ ਵੇਰੀਐਂਟ ਭਾਜੀ, ਐਵਰੇਜ ਵੀ ਬਹੁਤ ਸੋਹਣੀ ਆ ਗੱਡੀ ਦੀ, 20 ਪਲੱਸ ਐਵਰੇਜ ਆ ਜਾਂਦੀ ਭਾਜੀ, ਡਰਾਈਵ ਕੁਆਲਿਟੀ ਇੱਕਦਮ ਵਧੀਆ।
ਬਈ ਆਪਣਾ ਸ਼ੌਂਕ ਪੂਰਾ ਕਰੋਗੇ ਰੇਟ, ਐਵਰੇਜ ਵੀ ਸੋਹਣੀ ਹੈ ਗੱਡੀ ਦੀ। ਓਕੇ। ਤੇ ਹੁਣ ਆਪਣੇ ਤੋਂ ਆ ਗਈਆਂ, ਆਪਣੇ ਤੋਂ ਕਾਲੀ ਨਾਗਣੀ, ਗੱਡੀ ਵੀ ਘੈਂਟ ਤੇ ਬੰਦੇ ਵੀ ਘੈਂਟ ਤੋਂ।
ਨਹੀਂ ਭਾਜੀ, ਹੋਰ ਕਿੱਦਾਂ?
ਹਾਂਜੀ। ਤੇ ਭਾਜੀ ਮੈਂ ਕਿਹਾ ਹੁਣ ਨਾ ਦੋ ਝੋਟੇ ਜਮਾਂ ਹੀ ਸਿਰੇ ਦੇ।
ਠੀਕ ਠਾਕ? ਬਿਲਕੁਲ ਭਾਜੀ, ਬਿਲਕੁਲ।
ਤੇ ਦੱਸੋ, ਪਹਿਲੀ ਨਾਗਣੀ ਦੀ ਗੱਲ ਕਰੀਏ ਜੀ।
ਇਹ ਭਾਜੀ 2024 ਰਜਿਸਟਰਡ ਆ।
ਹਾਂ।
ਦੋ ਮੈਨੂਫੈਕਚਰਿੰਗ ਇਹਦੀ 2023 ਦੀ ਦਸੰਬਰ ਦੀ ਆ।
ਓਕੇ।
ਇਹ ਹੈਗੀ Z6 automatic diesel ਵੇਰੀਐਂਟ ਆ ਜੀ।
ਹਾਂ। ਠੀਕ ਆ। ਹਾਂ।
ਠੀਕ ਆ ਜੀ। ਬਾਕੀ ਕਾਰ ਦੇ ਫੀਚਰ ਤੇ ਕਾਰ ਦੀ ਡਰਾਈਵ ਤਾਂ ਚਲਾ ਕੇ ਹੀ ਪਤਾ ਲੱਗਦੀ ਆ ਕਿ ਇਹ ਤਾਂ ਮਤਲਬ ਲਾਜਵਾਬ ਆ ਕਾਰ ਦਾ ਚਲਾਵਾ।
ਪਤਾ ਹੀ ਆ, ਹਾਂ। ਠੀਕ ਆ।
ਮਤਲਬ ਕਿ ਮਹਿੰਦਰਾ ਦੀ ਪਹਿਲੀ ਕਾਰ ਆ ਜਿਹੜਾ ਇੰਨਾ ਵਧੀਆ ਚਲਾਵਾ ਆ।
ਤੇ ਭਾਜੀ ਜਿੱਦਾਂ ਹੁਣ ਉਹ scorpio ਵਾਲੀ ਖੜੀ ਤੇ ਇਹ ਹੈਗੀ ਹੈ ਐਨ, ਕਿੰਨਾ ਕੁ ਫਰਕ ਪੈ ਜਾਂਦਾ ਆ?
ਹਾਂਜੀ ਹਾਂਜੀ ਭਾਜੀ, ਫਰਕ ਇਦਾਂ ਆ ਕਿ ਉਹ ਦੇਸੀ ਟੱਚ ਚ ਆ, ਇਹ ਲਗਜ਼ਰੀ ਫੀਲ ਦਿੰਦੀ ਆ ਚਲਾ ਕੇ।
ਠੀਕ ਆ। ਲਗਜ਼ਰੀ ਫੀਲ ਚ ਆ।
ਵੀ ਇਹ ਚ ਦੇਸੀ ਟੱਚ ਪਲੱਸ ਲਗਜ਼ਰੀ ਇਹ ਦੋਨੇ ਹੀ ਆ ਜਾਂਦੀਆਂ ਨੇ।
ਹਾਂ। ਜੇ ਮੰਨ ਲਓ ਫੋਰਚੂਨਰ ਲੈਣੀ ਆ ਤਾਂ ਉਹ ਲੈਣੀ ਹੋਵੇ ਕਿਸੇ ਵੀਰ ਨੇ ਆ ਲੈ,
ਵੀ ਚਲੋ ਫੋਰਚੂਨਰ ਦਾ ਇਹਦੇ ਨਾਲ ਸਿੱਧਾ ਮੁਕਾਬਲਾ ਤਾਂ ਨਹੀਂ, ਪਰ ਫੋਰਚੂਨਰ ਨਾਲੋਂ ਉਹਦਾ ਡਰਾਈਵ ਜ਼ਿਆਦਾ ਬੈਟਰ ਆ, ਕੰਫਰਟੇਬਲ, ਮਤਲਬ ਕਿ ਪੂਰੀ ਚਲਾਵੇ ਦੀ ਪੂਰੀ ਟੱਕਰ ਦਿੰਦੀ।
ਅਲੱਗ ਰੇਟ ਆ। ਹਾਂ, ਟੱਕਰ ਦਿੰਦੀ ਆ ਵੈਸੇ ਗੱਡੀ।
ਮੈਂ ਕਹਿੰਦਾ ਫੋਰਚੂਨਰ ਨਾਲੋਂ ਇਹਦੀ ਡਰਾਈਵ ਕੁਆਲਿਟੀ ਅਪ ਹੀ ਹੋਏਗੀ।
ਓਕੇ।
ਹਾਂਜੀ।
ਤੇ ਇਹਦੇ ਵਿੱਚ ਵੀ ਲੋਹੇ ਵੀ ਲਪਵਾਏ ਹੋਏ ਆਪਾਂ ਨੇ।
ਇਹਨੂੰ 20 ਇੰਚ ਅਲੋਏ ਟਾਇਰ ਐਕਸਟਰਾ ਲੱਗੇ ਹੋਏ ਆ।
ਹਾਂ।
ਕਿ ਬਾਕੀ ਹੋਰ ਥੋੜੀ ਬਹੁਤੀ ਅਸੈਸਰੀ ਲੱਗੀ ਹੋਈ ਆ ਕਾਰ ਨੂੰ।
ਠੀਕ ਆ।
ਹਾਂਜੀ।
ਤੇ ਇਹਦਾ ਰੇਟ ਕਿੰਨਾ ਰੱਖਿਆ ਆਪਾਂ ਨੇ?
ਇਹ ਕੋਈ 1975 ਦੀ ਰੇਂਜ ਦੇ ਵਿੱਚ ਜਿਹੜੀ ਹੈ ਕਾਰ ਇਹ ਦੇ ਦਿੱਤੀ ਜਾਊਗੀ ਤੁਹਾਨੂੰ।
ਠੀਕ ਆ। ਤੇ ਨਵੀਂ ਕਿੰਨੇ ਦੀ ਆਂਦੀ ਗੱਡੀ?
ਨਵੀਂ ਇਸ ਟਾਈਮ 21 ਲੱਖ ਰੁਪਏ ਦੀ ਕਾਰ ਆ, ਪਲੱਸ ਵੇਟਿੰਗ ਚੱਲਦੀ ਆ, ਲੱਖ ਸਵਾ ਲੱਖ ਦੇ ਉੱਪਰ ਮੋਡੀਫਿਕੇਸ਼ਨ ਹੋਈ ਹੋਈ ਆ, ਨੰਬਰ ਪਲੇਟ ਲੱਗਿਆ ਹੋਇਆ।
ਹਾਂ, ਆਪਾਂ ਸੇਵਿੰਗ ਕਰਾ। ਠੀਕ ਆ, ਨੰਬਰ ਪਲੇਟ ਲੱਗਾ 0084 ਵੀ, ਨੰਬਰ ਬੜੇ ਵਧੀਆ ਰੱਖੇ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਣੇ ਤੋਂ ਆ ਗਈ ਦੂਜੀ ਨਾਗਣੀ।
ਇਹ ਹੈਗੀ 2023 ਮਾਡਲ। ਇਹ ਜਿਹੜੀ ਆ ਸਕਾਰਪੀਓ N ਦਾ ਸਭ ਤੋਂ ਟੌਪ ਐਂਡ ਵੇਰੀਐਂਟ ਆ।
ਠੀਕ ਆ।
ਇਹ ਆ ਜਾਂਦੀ ਹੈ Z8L 4x4 automatic ਦੇ ਵਿੱਚ।
ਇਹਦਾ ਨੰਬਰ ਵੀ ਬੜਾ ਸੋਹਣਾ 4000।
ਇਹਦਾ ਨੰਬਰ ਮਤਲਬ ਕਿ ਆਪਾਂ ਯਾਰ ਮਤਲਬ ਕਾਰ ਕੋਈ ਵੀ ਆਪਾਂ ਚੁਣ ਕੇ ਗੱਡੀ ਲੈ ਕੇ ਆਈ ਦੀ ਤੁਹਾਡੇ ਵਾਸਤੇ।
ਹਾਂ, ਮੈਂ ਕਿਹਾ ਗੱਡੀਆਂ ਮਹਿੰਗੀਆਂ ਆ, ਉਹਨਾਂ ਨੂੰ ਨੰਬਰ ਮਹਿੰਗੇ ਹੀ ਜੱਚਦੇ ਆ, ਸਵਾਦ ਨਹੀਂ ਆਉਂਦਾ ਮਹਿੰਗੇ ਨੰਬਰ ਤੋਂ ਬਿਨਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਅੰਦਰੋਂ ਗੱਡੀ ਦੇਖਿਓ ਵੀ, ਗੱਡੀ ਦੀ ਕੰਫਰਟ ਕਹਿੰਦੇ ਭਾਜੀ ਬਹੁਤ ਵਧੀਆ ਨਾ ਗੱਡੀ ਦੀ।
ਇਹਦੇ ਦੀ ਤਾਂ ਮਤਲਬ ਕਿ ਡਰਾਈਵ ਕੁਆਲਿਟੀ ਫੋਰਚੂਨਰ ਨਾਲੋਂ ਵੀ ਵਧੀਆ ਹੈਗੀ।
ਹਾਂ। ਤੇ ਇਹਦਾ ਫਿਰ ਆਪਾਂ ਕਿੰਨੀ ਕੁ ਡਿਮਾਂਡ ਰੱਖੀ ਹੋਈ ਹੈ ਗੱਡੀ ਦੀ?
ਇਹ 24.25 ਲੱਖ ਰੁਪਏ ਦੀ ਰੇਂਜ ਦੇ ਵਿੱਚ ਕਾਰ ਦੇ ਦਿੱਤੀ ਜਾਊਗੀ।
ਠੀਕ ਆ, 23 ਮਾਡਲ ਹੈਗਾ ਨਾ।
23 ਮਾਡਲ, ਇਹ 28 ਲੱਖ ਰੁਪਏ ਦੀ ਨਵੀਂ ਕਾਰ ਆ।
ਠੀਕ ਆ, 28 ਲੱਖ ਦੀ ਨਵੀਂ ਗੱਡੀ ਹੈ ਇਹ।
ਹਾਂਜੀ।
ਤੇ ਆਪਾਂ ਸੇਵਿੰਗ ਇਹਦੇ ਚ ਵੀ ਕਰਾਤੀ ਹੈ ਫਿਰ। ਤੇ ਇਹਨਾਂ ਦੋਵਾਂ ਗੱਡੀਆਂ ਤੇ ਵੀ ਲੋਨ ਡਾਊਨ ਪੇਮੈਂਟ ਘੱਟ ਤੋਂ ਘੱਟ 3 ਤੋਂ 4 ਲੱਖ ਰੁਪਏ।
3 ਤੋਂ 4 ਲੱਖ ਰੁਪਏ ਦੇ ਕੇ ਦੋਨਾਂ 'ਚ ਜਿਹੜੀ ਮਰਜ਼ੀ ਕਾਰ ਜਿਹੜੀ ਆ, ਉਹਦਾ ਬਾਕੀ ਲੋਨ ਫੈਸਿਲਿਟੀ ਅਵੇਲੇਬਲ ਆ।
ਠੀਕ ਆ, ਬਾਕੀ ਲੋਨ ਫੈਸਿਲਿਟੀ ਅਵੇਲੇਬਲ ਹੈਗੀ ਆ।
ਹਾਂਜੀ।
ਤੇ ਗੱਡੀਆਂ ਦੇਖੋ ਜੀ, ਬਹੁਤ ਘੈਂਟ ਸੀਗੀਆਂ ਸਾਰੀਆਂ ਗੱਡੀਆਂ, ਉੱਚੇ ਸੈਗਮੈਂਟ ਦੀਆਂ ਵੀ ਸੀ, ਸੇਡਾਨ ਵੀ ਸੀਗੀਆਂ। ਤੇ ਆਏ ਸੀ Guru Gobind Singh auto ਤੇ। ਭਾਜੀ ਹੁਣ ਗੱਲ ਕਰਾਂ ਇੱਧਰ ਰੋਡ ਆਪਣੇ, ਜੇ ਆਉਣਾ ਹੋਵੇ ਕਿਸੇ ਵੀਰ ਨੇ, ਲੋਕੇਸ਼ਨ ਆਪਣੀ?
ਇਹ ਆਪਣੇ ਹਰਗੋਬਿੰਦਪੁਰ ਰੋਡ ਪੈ ਜਾਂਦੀ ਹੈ, ਜਿਹੜਾ ਜਲੰਧਰ ਤੋਂ ਪਠਾਨਕੋਟ ਵਾਲਾ ਹਾਈਵੇ ਆ, ਉੱਥੋਂ ਨਿਕਲਦੀ ਅੰਮ੍ਰਿਤਸਰ ਨੂੰ ਸਿੱਧੀ ਰੋਡ ਹਰਗੋਬਿੰਦਪੁਰ ਰੋਡ ਹੈਗੀ ਆਪਣੀ ਉਹ।
ਹਾਂ ਹਾਂ, ਠੀਕ ਆ। ਠੀਕ ਆ, ਤੇ ਆਪਣਾ ਮੋਬਾਈਲ ਨੰਬਰ ਵੀ ਦੱਸ ਦਈਏ ਇੱਕ ਵਾਰੀ, ਵੈਸੇ ਤਾਂ ਡਿਸਪਲੇ ਤੇ ਚਲਾ ਦੋਗੇ।
ਮੋਬਾਈਲ ਨੰਬਰ 8288886306, 98142 86306।
ਹੂੰ ਠੀਕ ਆ, ਤੇ ਵੀਡੀਓ ਦੇਖ ਕੇ ਜਿਹੜਾ ਹੋਊਗਾ ਮਾਣ ਹੋਊ ਪੂਰਾ?
ਪੂਰਾ ਮਾਨ ਹੋਊਗਾ।
ਮਤਲਬ ਪਹਿਲਾਂ ਵੀ ਆਪਾਂ ਨੂੰ ਬਹੁਤ ਪਿਆਰ ਮਿਲਿਆ ਸੀਗਾ, ਮੈਂ ਕਹਿੰਦਾ ਯਾਰ ਕਿ ਬਹੁਤ ਪਿਆਰ ਮਿਲ ਜਾਣਾ।
ਹਾਂਜੀ, ਪੂਰਾ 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 ਮਾਨ ਸਤਿਕਾਰ ਹੋਏਗਾ।
ਤੇ ਵੀਡੀਓ ਦੇਖ ਕੇ ਮਿੱਤਰੋ ਆਉਂਗੇ ਨਾ, ਡਿਸਕਾਊਂਟ ਹੋ ਜਾਊਗਾ। ਤੇ ਤੁਹਾਡਾ ਕੰਮ ਹੈ ਵੀਡੀਓ ਨੂੰ ਸ਼ੇਅਰ ਕਰਨਾ, ਯਾਰਾਂ ਮਿੱਤਰਾਂ ਤੱਕ ਫਾਰਵਰਡ ਕਰ ਦਿਓ ਜਿੰਨੇ ਵੀ ਵੀਰ ਨੇ ਨਵੀਂ ਗੱਡੀ ਲੈਣੀ ਹੈ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਠੀਕ ਹੈ ਭਾਈ।
ਓਕੇ।